ਹਾਂ ਮਾਂ।
ਮੇਰੀ ਗੱਲ ਸੁਣ, ਇਹਦੇ ਮਗਰ ਨਾ ਲੱਗ, ਇਹਦਾ ਤਾਂ ਦਿਮਾਗ ਹਿੱਲਿਆ ਹੋਇਆ, ਇਹ ਤਾਂ ਊਂ ਮਾਰੀ ਜਾਂਦੀ ਹੈ ਭਕਾਈ। ਤੂੰ ਪੁੱਤ ਪੁਲਿਸ ਵਾਲਿਆਂ ਕੋਲੇ ਜਾ, ਉੱਥੇ ਸਾਰੀ ਗੱਲਬਾਤ ਕਰਕੇ ਆ। ਐ ਭਲਾ ਆਪਾਂ ਅਗਲੇ ਨੂੰ ਕਿਵੇਂ ਫੜ ਲਾਂਗੇ?
ਓਏ ਉਹੀ ਤਾਂ ਮੈਂ ਤੁਹਾਨੂੰ ਕਹੀ ਜਾਂਦਾ, ਜਾਂਦਾ ਸੀਗਾ ਮਗਰੋਂ ਆਵਾਜ਼ ਮਾਰ ਲਈ।
ਹਾਂ,
ਮੈਂ ਤਾਂ ਇਹ ਕਹਿਣਾ, ਰੋਣ ਪਿੱਟਣ ਨਾਲ ਕੁਝ ਨਹੀਂ ਹੋਣਾ, ਆਪਾਂ ਨੂੰ ਕਾਰਵਾਈ ਕਰਨੀ ਪਊਗੀ।
ਮੈਂ ਉਹੀ ਤਾਂ ਕਹਿਣੀ ਆ ਵੀ ਇਹੋ ਜਿਹੇ ਟਾਈਮ ਤੇ ਜੇ ਬੰਦਾ ਹੌਸਲਾ ਰੱਖੇ ਫੇਰ ਹੀ ਇਹੋ ਜਿਹੀਆਂ ਗੱਲਾਂ ਨਜਿੱਠੀਆਂ ਜਾਂਦੀਆਂ ਹੁੰਦੀਆਂ। ਇਹ ਤਾਂ ਬਸ ਬਿੰਦਕ ਪਿੱਛੋਂ ਡੁਸਕਣ ਲੱਗ ਜਾਂਦੀ ਹੈ। ਲੈ ਦੱਸ ਵੀ ਉਹਦੇ ਨਾਲ ਤੂੰ ਕੀ ਕਰ ਲੇਂਗੀ?
ਤਾਂ ਹੀ ਤਾਂ ਮੈਂ ਕਹਿੰਦਾ, ਜਿਹੜੇ ਹਿਸਾਬ ਨਾਲ ਮੈਨੂੰ ਉਹ ਬੋਲਦਾ ਸੀਗਾ ਨਾ, ਮੈਨੂੰ ਪਤਾ ਹੈਗਾ ਉਹ ਬਹੁਤ ਗਰਮ ਸੁਭਾਅ ਦਾ ਲੱਗਦਾ ਸੀਗਾ, ਕੁਛ ਨਾ ਕੁਛ ਕਰ ਦੂਗਾ ਜਵਾਕ ਨੂੰ।
ਉਹ ਤਾਂ ਮੇਰੀ ਗੱਲ ਸੁਣ, ਉਹ ਤਾਂ ਅਗਲੇ ਨੇ ਬੋਲਣਾ ਹੀ ਹੁੰਦਾ ਹੈਗਾ, ਪਰ ਆਪਾਂ ਤੋਂ ਨਹੀਂ ਅਗਲਾ ਡਰਦਾ ਹੁੰਦਾ। ਉਹਨਾਂ ਨੂੰ ਤਾਂ ਹੁੰਦਾ ਵੀ ਇਹ ਸਾਡਾ ਕੀ ਕਰ ਲੈਣਗੇ, ਵੀ ਇਹ ਤਾਂ ਡਰਨਗੇ।
ਹਾਂ,
ਪੁਲਿਸ ਵਾਲਿਆਂ ਨੂੰ ਸਾਰੀ ਜਾਂਚ ਹੁੰਦੀ ਹੈ ਵੀ ਅਸੀਂ ਕਿਵੇਂ ਬੰਦੇ ਨੂੰ ਟਰੈਕ ਕਰਨਾ, ਕਿੱਥੋਂ ਫੜਨਾ, ਕਿਵੇਂ ਕੀ ਗੱਲ ਹੈ। ਤੂੰ ਦੇਖੀ ਜਦੋਂ ਉਹਨਾਂ ਦੇ ਡਿੱਕੇ ਆ ਗਏ ਨਾ, ਉਹਨਾਂ ਨੂੰ ਤਾਂ ਭੱਜਣ ਨੂੰ ਥਾਂ ਨਹੀਂ ਥਿਆਉਣਾ।
ਨਾਲੇ ਮਾਂ ਪੁਲਿਸ ਵਾਲਿਆਂ ਕੋਲੇ ਸਾਰਿਆਂ ਦਾ ਪਤਾ ਹੁੰਦਾ, ਠੀਕ ਹੈ, ਵੀ ਕੌਣ ਕੌਣ ਬੰਦਾ ਇਹੋ ਜਿਹਾ ਕੇਸ ਕਰ ਸਕਦਾ ਹੈ।
ਉਹੀ ਤਾਂ ਹੈ ਬੇ, ਉਹ ਤਾਂ ਮੇਰੀ ਗੱਲ ਸੁਣ, 30-30 ਸਾਲ ਪੁਰਾਣੇ ਕੇਸ ਵੀ ਕੱਢ ਲੈਂਦੇ ਹੁੰਦੇ ਹੈਗੇ।
ਗਾਹਾਂ ਦੀ ਗਾਹਾਂ ਲਿੰਕਾਂ ਦੇ ਨਾਲ ਉਹ ਬੰਦੇ ਨੂੰ ਪੜਤਾਲ ਕਰ ਲੈਣਗੇ। ਉਹੀ ਤਾਂ ਮੈਂ ਕਹਿੰਦਾ ਵੀ ਪੁਲਿਸ ਵਾਲੇ ਗੁੱਥੀ ਸੁਲਝਾ ਲੈਣਗੇ ਆਪਣੀ ਇਹ।
ਹਾਂ, ਉਹੀ ਤਾਂ ਹੈ। ਇਹ ਤਾਂ ਊਂ ਹੀ ਮਰੀ ਜਾਂਦੀ ਹੈ ਭਕਾਈ, ਹੋਈ ਹੈ ਕਿ ਤੀਵੀਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਹੈਗੀ। ਨਾ ਜਾਇਓ ਨਾ ਮੁੰਡੇ ਨੂੰ ਐਂ ਕਰ ਦੇਣਗੇ।
ਹੂੰ ਮੇਰੀ ਮੇਰੀ ਗੱਲ ਸੁਣ, ਉਹ ਫੋਨ ਜਾ ਘਰੇ ਹੀ ਪਿਆ, ਜੇ ਉਹਦਾ ਕਿਡਨੈਪਰ ਜਿਹਦਾ ਆਇਆ ਨਾ ਫੋਨ, ਤੂੰ ਚੱਕ ਲਈ, ਠੀਕ ਆ?
ਤੂੰ ਪੁੱਤ ਜਾ, ਇਹਦੀ ਨਾ ਗੱਲ ਸੁਣ, ਮੈਂ ਕਰੂੰ ਗੱਲ, ਕੋਈ ਨਹੀਂ।
ਇਹਨੂੰ ਨਾ ਚੱਕਣ ਦੇਈਂ, ਤੇ ਮੈਂ ਜਾ ਕੇ ਪੁਲਿਸ ਵਾਲੇ ਨੂੰ ਕਹਿੰਦਾ ਵੀ ਕਾਲ ਟਰੈਕ ਕਰੋ, ਠੀਕ ਹੈ?
ਹਾਂ
ਹਾਂ, ਉਹ ਕਹਿੰਦਾ ਥੋੜੇ ਟਾਈਮ ਤੱਕ।
ਹਾਂ, ਉਹੀ ਹੈ, ਉੱਥੋਂ ਸਾਰਾ ਦਬੋਚ ਲੈਣਗੇ ਉਹ ਤਾਂ, ਜਦੋਂ ਉਹਨਾਂ ਨੂੰ ਸਾਰੀ ਸੂਹ ਮਿਲ ਗਈ।
ਚੱਲ ਠੀਕ ਹੈ, ਫਿਰ ਮੈਂ ਦੂਜਾ ਫੋਨ ਲੈ ਕੇ ਜਾਣਾ ਗਾ ਤੇ ਮੈਂ ਜਾ ਕੇ ਦੱਸਦਾ ਫਿਰ ਪੁਲਿਸ ਵਾਲਿਆਂ ਨੂੰ।
ਹਾਂ ਹਾਂ ਹਾਂ, ਚੰਗਾ ਚੰਗਾ ਚੰਗਾ।
ਤੂੰ ਫਿਕਰ ਨਾ ਕਰੀ ਚੰਗਾ, ਮੈਂ ਆਪਦੇ ਮੁੰਡੇ ਨੂੰ ਲੱਭ ਕੇ ਲੈ ਕੇ ਆਉਂਗਾ।
ਹੁਣ ਫਿਕਰ ਤਾਂ ਹੁੰਦਾ ਹੀ ਹੈਗਾ ਜਿੰਨਾ ਚਿਰ ਜਵਾਕ ਨਹੀਂ ਘਰੇ ਆਉਂਦਾ। ਮੈਂ ਕੀ ਕਰਾਂ, ਆਪ ਅੰਦਰੋਂ ਅੰਦਰ ਹੀ ਤਾਂ ਮੈਂ ਵੀ ਡਰੀ ਪਈ ਆ, ਪਰ ਤੁਹਾਡੇ ਮੂਹਰੇ ਮੈਂ ਦਿਲ ਕਰੜਾ ਕਰ ਲੈਂਦੀ ਆ। ਹੇ ਵਾਹਿਗੁਰੂ, ਬਸ ਜਵਾਕ ਨੂੰ ਰਾਜੀ ਖੁਸ਼ੀ ਘਰੇ ਭੇਜ ਦੇ।
ਹੋਰ ਬਾਈ ਦੱਸ, ਕੀ ਹਾਲ ਚਾਲ ਹੈ ਮਨਿੰਦਰ ਦਾ?
ਮਨਿੰਦਰ ਤਾਂ ਠੀਕ ਠਾਕ ਹੈ, ਹਜੇ ਤੱਕ ਤਾਂ ਕੁਛ ਨਹੀਂ, ਕੋਈ ਗੱਲਬਾਤ ਨਹੀਂ, ਵਧੀਆ ਹੈ।
ਅੱਛਾ। ਹਾਂ। ਅੱਛਾ।
ਹਾਂ, ਵਧੀਆ ਫੋਨ ਆ ਜਾਂਦਾ, ਕਹਿੰਦੇ ਠੀਕ ਠਾਕ ਹੈ। ਤੇ ਉਹ ਇੱਧਰ ਲਾਡੀ ਦੀ ਭੈਣ ਨੂੰ ਭਾਲਦੇ ਫਿਰਦੇ ਆ।
ਅੱਛਾ, ਤੇ ਆਈ ਨਹੀਂ ਹਜੇ ਉਹ?
ਉਹ ਭਾਈ ਪਤਾ ਤਾਂ ਲੱਗ ਗਿਆ ਉਹਦਾ ਮੈਨੂੰ ਲੱਗਦਾ ਸ਼ਾਇਦ।
ਹਾਂ।
ਤੇ ਹੁਣ ਮੇਰੇ ਨਾਲ ਹਜੇ ਗੱਲ ਹੋਈ ਨਹੀਂ ਵੀ ਕਿਵੇਂ ਆ, ਵੀ ਇਹਨਾਂ ਨੂੰ ਪਤਾ ਲੱਗ ਗਿਆ ਕਿ ਨਹੀਂ। ਉਹ ਪਤਾ ਨਹੀਂ ਕੀ ਭਰਜਾਈ ਹੈ, ਮਾਮੀ ਉਹਦੀ, ਤੇ ਇਹਦੀ ਸ਼ਿੰਦਰਪਾਲ ਦੀ ਜਿਹੜੀ ਭਰਜਾਈ ਸੀਗੀ, ਉਹਨੇ ਪਤਾ ਨਹੀਂ ਤਾਂ ਕਿੱਥੇ ਤੋਰਤੀ ਸੀ ਗਾਹਾਂ।
ਹਾਂ। ਅੱਛਾ। ਹਾਂ।
ਤੇ ਉੱਥੇ ਮਤਲਬ ਹੁਣ ਗਏ ਆ ਇਹ, ਤੇ ਗਾਹਾਂ ਜਾ ਕੇ ਉਹਨੂੰ ਮਿਲੀ ਤਾਂ ਹੈ ਨਹੀਂ ਹਜੇ ਉਹ।
ਹਾਂ।
ਕਹਿੰਦੇ ਕਿ ਹੈ ਨਹੀਂ ਇੱਥੇ ਤਾਂ ਹੈ ਨਹੀਂ। ਤੇ ਉਹਦੇ ਮੁੜ ਕੇ ਹੁਣ ਨਾਲ ਲੈ ਕੇ ਜਾਂਦੇ ਆ, ਪਤਾ ਨਹੀਂ ਉਹਨੂੰ ਭਾਲਦੇ ਫਿਰਦੇ ਆ ਹਜੇ ਤੱਕ।
ਚੱਲ ਤੇ ਆ ਜੂਗੀ ਉਹ ਵੀ, ਪਤਾ ਲੱਗ ਜੂਗਾ।
ਹਾਂ,
ਤੇ ਇੱਕ ਮੈਂ ਤੈਨੂੰ ਐਂ ਪੁੱਛਦੀ ਸੀਗੀ ਵੀ ਹੁਣ ਤਾਂ ਨਹੀਂ ਮਨਿੰਦਰ ਦੀ ਸੱਸ ਕੁਛ ਬੋਲਦੀ ਮਨਿੰਦਰ ਨੂੰ?
ਨਾ ਨਾ ਨਾ, ਮਤਲਬ ਹੀ ਹੁਣ ਤਾਂ ਠੀਕ ਠਾਕ ਹੈ।
ਅੱਛਾ, ਵੇਖ ਲਾ, ਇੰਨਾ ਕੁ ਸਮਾਨ ਪਵਾਇਆ ਕਹਿ ਜੇ ਪਹਿਲਾਂ ਹੀ ਸੁਧਰ ਜਾਂਦੀ।
ਉਹ ਪਤਾ ਕੀ ਗੱਲ ਹੁੰਦੀ ਆ, ਜਿਹੜੀ ਮੱਛੀ ਹੁੰਦੀ ਆ ਨਾ ਆਖਰੀ ਪੱਤਾ ਨੂੰ ਚੱਟ ਕੇ ਮੁੜਦੀ ਆ, ਉਹ ਵਾਲੀ ਗੱਲ ਆ।
ਹਾਂ,
ਇਹਨੇ ਵੀ ਉਹ ਕੰਮ ਕਿਹੜਾ ਜਿਹੜਾ ਨਹੀਂ ਕੀਤਾ ਹੈ।
ਸਹੀ ਗੱਲ ਹੈ। ਨਾਲੇ ਆਪਦੇ ਜਵਾਕਾਂ ਦੇ ਉਹੀ ਗੱਲ ਨਿਗਾਹ 'ਚ ਨੀਵੀਂ ਹੋ ਗਈ।
ਉਦੋਂ ਇਹ ਦੇਖ ਲਾ ਵੀ ਲਾਡੀ ਦੇ ਅੱਖਾਂ 'ਚ ਕਿੰਨੀ ਨੀਵੀਂ ਹੋ ਗਈ।
ਹਾਂ।
ਉਹ ਹਜੇ ਵੀ ਬੁਲਾ ਜ਼ਰੂਰ ਲੈਂਦਾ, ਬੁਲਾਉਂਦਾ, ਗੱਲਬਾਤ ਕਰਦਾ, ਪਰ ਦਿਲ 'ਚ ਕਿਹੋ ਜਿਹੀਆਂ ਗੱਲਾਂ ਉਹਦੇ
ਹੂੰ। ਹਾਂ, ਕਿੰਨੀ ਗੱਲ ਮੰਨਦਾ ਸੀ ਵੇਖੋ ਉਹਦੀ ਹੈਂ।
ਮੰਨਦਾ ਸੀ ਉਹਦੀ, ਹਨਾ।
ਉਹਦੇ ਮਗਰ ਲੱਗ ਕੇ ਤਾਂ ਆਪਣੀ ਮਨਿੰਦਰ ਨੂੰ ਕੁੱਟਦਾ ਮਾਰਦਾ ਸੀ।
ਉਹਦੇ ਮਗਰ ਲੱਗ ਕੇ ਮਨਿੰਦਰ ਨੂੰ ਕੁੱਟਦਾ ਮਾਰਦਾ, ਉਹਦੇ ਮਗਰ ਲੱਗ ਕੇ ਦੂਜਾ ਵਿਆਹ ਕਰਾਇਆ ਸੀ।
ਹਾਂ, ਇਹ ਤਾਂ ਹੈ।
ਹਾਂ, ਤੇ ਉਹਨੇ ਸਾਰਾ ਕੁਝ ਜਦੋਂ ਕੀਤਾ ਤਾਂ ਦੇਖ ਲਾ ਵੀ ਹਨਾ, ਖਾਣ ਨੂੰ ਪੈ ਗਏ ਅਗਲੇ ਹਰ ਕੋਈ।
ਹਾਂ, ਆ ਕੇ ਸਾਰੇ ਟੱਬਰ 'ਚ ਹੀ ਖੋਟ ਨਿਕਲਿਆ, ਇੱਕ ਨੂੰ ਕੀ ਸੀ?
ਹਾਂ,
ਜੇ ਉਹ ਬੁਲਬੁਲ ਸੀ, ਉਹਦੇ 'ਚ ਖੋਟ ਨਿਕਲਿਆ।
ਹੁਣ ਉਹ ਜਿਹੜਾ ਜਿਹਨੂੰ ਚਾਚਾ ਕਹਿੰਦੇ ਆ ਆਪਣਾ, ਇਹਦਾ ਜਿਹੜਾ ਪਿਓ ਆ, ਤੇ ਉਹ ਹੁਣ ਮੈਨੂੰ ਇੱਕ ਦਿਨ ਫੋਨ ਕਰਦਾ ਸੀਗਾ, ਕਹਿੰਦਾ ਵੀ ਭਾਈ ਵੀ ਤੂੰ ਮੇਰੇ ਨਾਲ ਗੱਲ ਕੀਤੀ ਸੀ ਵੀ ਮੈਂ ਕਿਹਾ ਵੀ ਤੂੰ ਮਿਲ ਆ।
ਹੂੰ। ਹੂੰ। ਹੂੰ।
ਕਹਿੰਦਾ ਕਿ ਇਹਦੇ ਨਾਲ ਤਾਂ ਮੇਰਾ ਮੋਹ ਹੈ ਨਹੀਂ ਮੁੰਡੇ ਨਾਲ, ਮੈਂ ਮਿਲਦਾ ਨਹੀਂ, ਮੈਨੂੰ ਤੇਰਾ ਉਹ ਨਹੀਂ ਹੈਗਾ।
ਹੂੰ। ਹੂੰ।
ਤੇ ਕਹਿੰਦਾ ਵੀ ਮੇਰੀ ਕੁੜੀ ਨਾਲ ਮੈਨੂੰ ਮਿਲਾਓ।
ਲੈ ਦੱਸ।
ਹੁਣ ਉਹੀ ਗੱਲ ਵੀ ਇਹ ਤਾਂ ਛੋਟਾ ਗਾ ਤਾਂ ਇੱਥੇ ਆ ਕੇ ਹੋਇਆ ਸੀ ਹੈਂ।
ਸਹੀ ਗੱਲ ਹੈ ਭਾਈ, ਹਾਂ, ਉਹ ਵੀ ਉਹਦੇ ਵੀ ਸਾਰੇ ਦੀ ਗੱਲ ਨਹੀਂ।
ਹਾਂ, ਤੇ ਕਹਿੰਦਾ ਵੀ ਹੁਣ ਨਾ ਤਾਂ ਮੈਨੂੰ ਕਹਿੰਦਾ ਮੈਂ ਘਰ ਤਾਂ ਖਰੀਦ ਲਿਆ, ਹੁਣ ਕਹਿੰਦਾ ਹੌਲੀ ਹੌਲੀ ਪਾ ਲੂੰਗਾ ਮੈਂ, ਤੇ ਵੀ ਪਤਾ ਨਹੀਂ ਮੁੰਡਾ ਮੈਨੂੰ ਕੀ ਕਹੂਗਾ, ਕੀ ਸਮਝੂਗਾ।
ਹਾਂ,
ਮੈਂ ਕਿਹਾ ਕੋਈ ਗੱਲ ਨਹੀਂ, ਬੈਠ ਕੇ ਤੇਰਾ ਇੱਕ ਦਿਨ ਆਹ ਵੀ ਗੱਲ ਕਰਾਵਾਂਗੇ ਤੁਹਾਡੀ।
ਜਦੋਂ ਭਾਈ ਆਪਦੇ ਹੱਥਾਂ 'ਚ ਚੱਕਿਆ ਨਹੀਂ ਜਵਾਕ, ਪਾਲਿਆ ਨਹੀਂ, ਫਿਰ ਮੋਹ ਕਿਵੇਂ ਆਵੇ?
ਮੋਹ ਕਿਵੇਂ ਆ ਵੀ ਗੱਲ ਤਾਂ ਇਹੀ ਹੈ ਨਾ।
ਹੈਂ। ਤੇ ਉਧਰ ਕਾਲੇ ਦਾ ਕੀ ਹਾਲ ਚਾਲ ਆ? ਕਾਲਾ ਠੀਕ ਆ?
ਕਾਲਾ ਠੀਕ ਠਾਕ ਹੈ ਜਮਾ ਹੁਣ, ਬਹੁਤ ਠੀਕ।
ਠੀਕ ਹੋ ਗਿਆ?
ਉਹ ਦਵਾਈ ਦਵਾਈ ਉਹਨੂੰ ਦਵਾਈ ਦਵਾ ਕੇ ਤਾਂ ਮਹੀਨੇ ਦੇ ਵਿੱਚ ਵਿੱਚ ਪੂਰਾ ਫਰਕ ਪੈ ਗਿਆ ਸੀ।
ਚੱਲ ਚੰਗਾ।
ਤਾਂ
ਓਹੋ, ਉਹਨੂੰ ਵਿਚਾਰੇ ਨੂੰ ਦੇਖ ਲੈ ਕੀ ਵਿਬੜ ਪਈ ਹੈ।
ਇਹ ਵੀ ਉਹੀ ਤਾਂ ਗੱਲ ਹੈ, ਹੁਣ ਉਹ ਸਾਰੇ ਕੀਤੇ ਕਿਰਾਏ ਦੀ ਜਿਹੜੀ ਮੇਨ ਜੜ ਆ ਉਹ ਸ਼ਿੰਦਰਪਾਲ ਹੈ, ਸ਼ਿੰਦਰਪਾਲ ਹੈ।
ਹਾਂ, ਉਹ ਸਿੰਦਰਪਾਲ ਹੈ। ਤੇ ਦੇਖ ਲੈ ਉਹਨੂੰ ਮੰਜੇ 'ਚ ਪਾਇਆ ਜਵਾਕ ਨੂੰ, ਉਧਰੋਂ ਉਹ ਜਵਾਕ ਭੋਰਾ ਭਰ ਉਹ ਮਰਵਾਤਾ ਇਹਨੇ, ਕੀ ਖੱਟਿਆ।
ਤੇ ਉਸੇ ਦਾ ਲੋਡ ਤਾਂ ਦਿਮਾਗ ਤੇ ਪੈ ਗਿਆ ਸੀ ਉਹਦੇ, ਜਦੋਂ ਉਹਦੇ ਦਿਮਾਗ ਤੇ ਲੋਡ ਪੈ ਗਿਆ ਸੀਗਾ ਤਾਂ ਹੀ ਤਾਂ ਫਿਰ।
ਹਾਂ, ਸਹੀ ਗੱਲ ਹੈ। ਚੱਲ ਭਾਈ ਦੇਊਗਾ ਪਰਮਾਤਮਾ, ਆਪੇ ਸੁਣੂਗਾ।
ਕੋਈ ਨਹੀਂ, ਰੱਬ ਸੁਣ ਲੂਗਾ ਸਾਰਾ।
ਹਾਂ, ਜਿਉਂਦੇ ਜੀਆਂ ਨੂੰ ਭਾਈ ਸਭ ਕੁਛ ਹੈ, ਹਨਾ।
ਮੈਂ ਤਾਂ ਆਪ ਅੱਗੇ ਇਹਨਾਂ ਨੂੰ ਇਹੀ ਗੱਲ ਕਹਿੰਦਾ ਜਿਹਦਾ ਜਿਹੜਾ ਜੰਮੇ ਹੀ ਨਹੀਂ ਉਹਦੇ ਵਾਸਤੇ ਰੋ ਕੇ ਆਪਦਾ ਕਿਉਂ ਟਾਈਮ ਖਰਾਬ ਕਰ ਗਿਆ ਹੈ।
ਹਾਂ, ਰੋ ਕੇ ਕਿਉਂ ਫਿਰ ਉਹੀ ਗੱਲ ਆ, ਹਾਂ। ਕੋਈ ਦੁੱਖ ਦੇਣ ਹੀ ਆਇਆ ਸੀ ਉਹ ਤਾਂ ਜੀ ਆਪਾਂ ਨੂੰ, ਹਨਾ।
ਹਾਂ, ਉਹੀ ਤਾਂ ਗੱਲ ਆ, ਪਛਤਾਵਾ ਲੱਗ ਗਿਆ ਸਾਰੀ ਜ਼ਿੰਦਗੀ ਦਾ।
ਹਾਂ, ਸਹੀ ਗੱਲ ਹੈ।
ਹੂੰ।
ਆਈ ਹੁੰਦਾ ਬਸ।
ਤੇ ਹੋਰ ਹਰਮਨ ਦਾ ਫੋਨ ਆ ਜਾਂਦਾ?
ਹਾਂ, ਹਰਮਨ ਦਾ ਫੋਨ ਆ ਜਾਂਦਾ, ਪੁੱਛਦੀ ਹੁੰਦੀ ਹੈ ਤੁਹਾਡੇ ਬਾਰੇ ਵੀ।
ਅੱਛਾ।
ਫਿਰ ਭਾਈ ਜਿੰਨੀ ਕੁ ਮੈਨੂੰ ਕੋਲੇ ਹੁੰਦੀ ਹੈ ਗੱਲਬਾਤ, ਉਨੀ ਕੁ ਮੈਂ ਦੱਸ ਦਿੰਦੀ ਹਾਂ।
ਹਾਂ, ਤੇ ਕਿਵੇਂ ਫਿਰ ਉਹ ਕੀ ਬਣਿਆ, ਤੁਸੀਂ ਰਿਸ਼ਤਾ ਕਰਦੇ ਸੀ ਉੱਥੇ, ਨਾਲੇ ਮੁੰਡਾ ਨਾਲ ਕਹਿੰਦੇ ਪੁਲਿਸ 'ਚ ਕਿੱਥੇ ਨਾਲ ਹੀ ਆ ਉਹਦੇ?
ਉਹ ਹਜੇ ਗੱਲ ਚੱਲੀ ਜਾਂਦੀ ਹੈ। ਉਹਦੇ ਮੁੰਡੇ ਦੀ ਮਾਂ ਗਈ ਵੀ ਹੈ ਬਾਹਰ, ਕੁੜੀ ਕੋਲੇ, ਕੁੜੀ ਗਈ ਵੀ ਹੈ ਬਾਹਰ।
ਅੱਛਾ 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 ਅੱਛਾ, ਬਾਹਰਲੇ ਦੇਸ਼। ਬੱਲੇ।
ਹਾਂ, ਉਹ ਫਿਰ ਹੁਣ ਭਾਈ ਜਦੋਂ ਆਊ ਤਾਂ ਫਿਰ ਅੱਗੇ ਤੁਰੂ ਗੱਲ।
ਫੇਰ ਗੱਲ ਕਰੋ।
ਹਾਂ, ਤੈਨੂੰ ਪਤਾ ਹੁਣ ਜੇ ਸਿਆਣਾ ਬੰਦਾ ਮੂਹਰੇ ਲੱਗੂ ਤਾਂ ਫੇਰ ਹੀ ਕੋਈ ਗੱਲ ਕਰਾਂਗੇ, ਹਨਾ।
ਹਾਂ ਹਾਂ, ਨਹੀਂ ਉਹ ਘਰ ਬਾਰ ਤਾਂ ਚੰਗਾ ਹੀ ਹੋਊਗਾ, ਹੁਣ ਇਹਨੇ ਕੁੜੀ ਨੂੰ ਦੇਖਿਆ ਵਰਖਿਆ ਹੀ ਹੈ।
ਹਾਂ, ਘਰ ਬਾਰ ਵਧੀਆ ਗਾ, ਹਾਂ, ਦੱਸਦੇ ਆ ਜਿਹੜੇ ਹਿਸਾਬ ਨਾਲ ਤੇ ਵੀ ਵਧੀਆ, ਪਰਿਵਾਰ ਵੀ ਵਧੀਆ ਗਾ।
ਨਹੀਂ ਚਾ ਹੂੰ। ਚਲੋ ਮੇਰੀ ਗੱਲ ਸੁਣ, ਅੱਜ ਕੱਲ੍ਹ ਤਾਂ ਜ਼ਮਾਨਾ ਪੁਰਾਣਾ ਤਾਂ ਜ਼ਮਾਨਾ ਰਿਹਾ ਨਹੀਂ।
ਹਾਂ।
ਹੁਣ ਤਾਂ ਬਾਈ ਜਿੱਥੇ ਲੋਕ ਇਕੱਠੇ ਕੰਮ ਕਰਦੇ ਦੋ ਜਵਾਕ ਆਪਣੇ ਆਪ ਹੀ ਗੱਲਬਾਤ ਕਰਕੇ ਵਿਆਹ ਕਰਾ ਲਾ।
ਹਾਂ, ਨਾਲੇ ਹੁਣ ਬਾਈ ਆਏ ਆ ਵੀ ਹੁਣ ਖੇਤੀ ਵਾਲੇ ਦਿਨ ਹੀ ਆਪਾਂ ਵਿਆਹ ਸਕਦੇ ਜਦੋਂ ਕੁੜੀ ਨੌਕਰੀ ਕਰਦੀ ਹੈ।
ਨਹੀਂ ਵਿਆਹ ਸਕਦੇ ਹੁਣ ਜਦੋਂ ਕੁੜੀ ਨੌਕਰੀ ਕਰਦੀ ਆ।
ਹਾਂ, ਵੀ ਭਾਲਣਾ ਤਾਂ ਮੁਲਾਜ਼ਮ ਪਊ। ਚੱਲ ਜਿਹੜੀ ਨੌਕਰੀ ਉਹ ਕਰਦੀ ਆ, ਉਸ ਨੌਕਰੀ ਤੇ ਲੱਗਿਆ ਭਾਈ ਸਮਝੇ ਇੱਕ ਦੂਜੇ ਨੂੰ।
ਹੂੰ। ਸਮਝੋ ਇੱਕ ਦੂਜੇ ਨੂੰ ਗੱਲ।
ਹਾਂ, ਐਂ ਗੱਲ ਹੈਗੀ।
ਹੂੰ।
ਤੇ ਚੱਲ ਜਵਾਕ ਖੁਸ਼ ਰਹਿਣ ਭਾਈ, ਆਪਾਂ ਕੀ ਲੈਣਾ।
ਚਲੋ ਮੇਨ ਗੱਲ ਤਾਂ ਇਹੀ ਹੁੰਦੀ ਹੈ ਭਾਈ ਸੋ ਹਨਾ।
ਹਾਂ, ਆਪਾਂ ਮਗਰ ਹੀ ਖੁਸ਼ ਆਂਗੇ।
ਹਾਂ, ਨਸੀਬ ਕੋਲ ਪਤਾ ਨਹੀਂ ਕੀ ਕਰਨ ਲੱਗ ਗਈ।
ਤੇ
ਉਹ ਨਸੀਬੋ, ਧਰੀ ਚਾਹ ਕਿ ਨਹੀਂ?
ਇਹ ਚਾਹ ਨੂੰ ਕੀ ਸੀ ਬਾਈ, ਤੂੰ ਉਦੋਂ ਚਾਹ ਮੈਂ ਹੁਣ ਪੀ ਕੇ ਆਈ ਸੀ।
ਉਹਨੇ ਚਾਹ ਤਾਂ ਪੀ ਜਾਂਦੀ, ਪਤਾ ਨਹੀਂ ਕੀ ਕੀ ਕਰਦੀ ਕਰਦੀ ਅੰਦਰ ਵੜ ਗਈ। ਲੈ ਹੁਣ ਤਾਂ ਇੱਥੇ ਬੈਠੀ ਸੀਗੀ।
ਕੋਈ ਕੰਮ ਧੰਦਾ ਯਾਦ ਆ ਗਿਆ ਹੋਣਾ, ਕੋਈ ਨੀ ਕੱਲੀ ਜਾਣੀ ਆ, ਉਹ ਵੀ ਕੀ ਕਰੇ।
ਕੋਈ ਨਹੀਂ, ਮੈਂ ਕਹਿਣਾ, ਮੈਂ ਕਹਿ ਦੇਣਾ ਚਾਹ ਦਾ ਕੀ ਹੈਗਾ।
ਲੈ ਦੱਸ ਚਾਹ ਨੂੰ ਕੀ ਸੀ, ਆ ਚਾਰ ਗੱਲਾਂ ਕਰ।
ਉਹ ਤਾਂ ਆ ਕੇ ਸਾਡੇ ਘਰ ਦੇ ਕੱਪੜੇ ਉਹ ਤੈਹਾਂ ਮਾਰਨ ਲੱਗ ਗਈ।
ਕੋਈ ਨਾ, ਮੈਂ ਫਿਰ ਮੈਥੋਂ ਐ ਵਿਹਲਾ ਨੇ ਬੈਠਾ ਜਾਂਦਾ, ਬਸ ਆਹ ਦੋ ਕੁ ਰਹਿ ਗਏ, ਲਾ ਦਿੰਦੀ ਆ ਤੈਹਾਂ।
ਹਾਂ, ਕੋਈ ਗੱਲ ਨਹੀਂ, ਲਾ ਦੇ ਓਏ।
ਹਾਂ ਹੋਰ ਚੱਲ ਇੰਨੇ ਨਾਲ ਭਾਈ ਗੱਲਾਂ ਬਾਤਾਂ ਮਾਰ ਲੈਂਦੀ ਆ, ਮੇਰਾ ਵੀ ਢਿੱਡ ਹੌਲਾ ਹੋ ਜਾਂਦਾ ਹੈ।
ਮੈਂ ਕਹਿਣਾ ਚਾਹ ਲਿਆਉਣਾ। ਚਲੋ।
ਹਾਂ।
ਆ ਮੁੰਡੇ ਦੇ ਸਾਹਮਣੇ ਮੈਨੂੰ ਕਿਵੇਂ ਪੁੱਠਾ ਸਿੱਧਾ ਬੋਲਦੀ ਸੀ, ਅਕੇ ਮਾਂ ਕਿਤੇ ਤੇਰਾ ਤਾਂ ਨਹੀਂ ਕੰਮ ਨਾ, ਤੇਰਾ ਦਿਮਾਗ ਸਹੀ ਹੈ, ਹੈ ਵੀ ਮੈਂ ਭਲਾ ਇਹੋ ਜਿਹਾ ਕੰਮ ਕਰਾਉਂਗੀ? ਨਹੀਂ, ਲੋਕਾਂ ਨੇ ਤਾਂ ਕਹਿਣਾ ਕਹਿਣਾ, ਤੂੰ ਘਰ ਦੀ ਦੇਖ ਲੈ, ਤੂੰ ਹੀ ਨਹੀਂ ਮੈਨੂੰ ਤਾਂ ਬਖਸ਼ਦੀ ਹੈਗੀ।
ਮੰਮੀ, ਹੁਣ ਡਰ ਤਾਂ ਹੈਗਾ ਹੀ, ਅੱਗੇ ਕਿੰਨਾ ਕੁਝ ਕਰਾਇਆ ਤੁਸੀਂ।
ਹਾਂ।
ਮੈਂ ਹਜੇ ਵੀ ਤੈਨੂੰ ਕਹਿਣੀ ਆ, ਜੇ ਕੋਈ ਇਹੋ ਜਿਹੀ ਗੱਲ ਆ ਤਾਂ ਦੱਸ ਦੇ।
ਲੈ ਫੇਰ ਉਹੀ ਗੱਲਾਂ ਤੇ, ਮਾੜਾ ਮੋਟਾ ਨਾ ਸੰਭਲ ਕੇ ਬੋਲ, ਮੈਂ ਤੈਨੂੰ ਦੱਸਾਂ ਤੇਰਾ ਤਾਂ ਦਿਮਾਗ ਹਿੱਲ ਗਿਆ। ਹਾਂ।
ਦਿਮਾਗ ਨਾਲ ਹਿੱਲੇ ਤਾਂ ਹੋਰ ਕੀ ਹੋਵੇ?
ਹਾਂ ਹੋਵੇ ਨਾਲੇ ਹੋਰ। ਮੇਰੀ ਗੱਲ ਸੁਣ, ਤੂੰ ਜਾ ਉਹਦਾ ਮੁੰਡੇ ਦਾ ਫੋਨ ਲੈ ਕੇ ਆ, ਆਪਾਂ ਕਰਦੇ ਆ ਉਹਦੇ ਨਾਲ ਗੱਲ। ਜਿਹੜੇ ਨੰਬਰ ਤੋਂ ਫੋਨ ਆਇਆ ਸੀ ਆਪਾਂ ਦਿੰਨੇ ਆ ਪਤਾ ਉਹਨੂੰ। ਹਾਂ।
ਮੰਮੀ, ਮੈਂ ਕਹਿੰਦੀ ਰਹਿਣ ਦਈਏ, ਆਪਾਂ ਕਿਉਂ ਵਿੱਚ ਪੈਣਾ? ਜੇ ਗੱਲ ਵੱਧ ਗਈ ਫਿਰ ਕੀ ਕਰਾਂਗੇ?
ਕਿਧਰੇ ਨਹੀਂ ਗੱਲ ਵੱਧਦੀ ਹੈਗੀ, ਤੂੰ ਫੋਨ ਤਾਂ ਲਿਆ ਚੱਕ ਕੇ, ਆਪਾਂ ਦੇਖੀਏ ਫੋਨ ਲਾ ਕੇ। ਹਾਂ, ਜਦੋਂ ਮਾਂ ਨੂੰ ਬੋਲਦੀ ਉਦੋਂ ਨਹੀਂ ਸੋਚਦੀ ਵੀ ਇਹਨੂੰ ਵੀ ਇੰਨਾ ਕੁਛ ਬੋਲ ਜਾਂਦੀ ਆ, ਹੁਣ ਉਹਨਾਂ ਤੋਂ ਤੈਨੂੰ ਡਰ ਲੱਗਦਾ ਹੈਗਾ।
ਮੈਂ ਲਿਆਉਣੀ ਆ, ਚਲੋ।
ਹੂੰ, ਦੇਖ ਲੈ ਹਿੱਲੇ ਦਿਮਾਗ ਦੀ, ਅਕੇ ਮਾਂ ਕਿਤੇ ਤੂੰ ਤਾਂ ਨਹੀਂ ਆ ਕੁਛ ਕਰਾਤਾ। ਲੈ ਫੁੱਟ ਗਈ ਮੇਰੀ ਕਿਸਮਤ, ਆਹੀ ਦਿਨ ਦੇਖਣ ਨੂੰ ਰਹਿ ਗਏ ਸੀ। ਇੱਕ ਰੱਬ ਨੇ ਤਪਾਤਾ, ਦੂਜਾ ਘਰ ਦੇ ਲੱਗ ਜਾਂਦੇ ਆ, ਤੂੰ ਤਪਾ ਦੇ।
ਮੰਮੀ, ਬਸ ਚੁੱਪ ਕਰ ਜਾ।
ਹਾਂ,
ਮੈਂ ਫੋਨ ਤਾਂ ਚੱਕ ਲਈ, ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ, ਜੇ ਕੋਈ ਗੱਲ ਹੋ ਗਈ, ਫਿਰ ਦੇਖਿਓ ਲੜਨਗੇ ਆਪਾਂ ਨੂੰ ਉਹ।
ਕਿਧਰੇ ਨੀ ਲੜਦੇ, ਤੂੰ ਫੋਨ ਕਰ, ਸਪੀਕਰ ਤੇ ਲਾ ਨਾਲੇ।
ਇੱਕ ਮਿੰਟ, ਮੈਂ ਲਾ ਆ ਹੀ ਲੱਗਦਾ, ਇੱਕ ਮਿੰਟ ਲਾ ਕੇ ਦੇਖਾਂ।
ਕਰ ਗੱਲ, ਫੋਨ ਸਪੀਕਰ ਤੇ ਕਰ ਲਈ।
ਮੰਮੀ ਚੱਕ ਲੈ। ਹੈਲੋ
ਓਏ ਇਹਦਾ ਐਂ ਕਰ, ਇਹਦਾ ਗੁੱਟ ਵੱਢ, ਗੁੱਟ ਮੇਰੇ ਸਾਲੇ ਦਾ। ਥੱਲੇ ਪੈਰ ਦੀਆਂ, ਇੱਧਰਲੇ ਇੱਕ ਪੈਰ ਦੀਆਂ ਉਂਗਲਾਂ ਵੱਢ ਦੇ ਬਸ ਇਹਦੀਆਂ।
ਹੈਲੋ।
ਮੇਰੀ ਗੱਲ ਸੁਣ ਲੈ ਮੁੰਡਿਆ, ਜੇ ਇਹੋ ਜਿਹਾ ਕੁਛ ਵੀ ਕਰਤਾ ਨਾ, ਤੇਰੇ ਟੋਟੇ ਟੋਟੇ ਕਰ ਦੂੰ, ਮੈਂ ਤੈਨੂੰ ਦੱਸਾਂ।
ਚੁੱਪ ਕਰ ਜਾ
ਹਾਂ।
ਓ ਬੁੜੀਏ, ਕੌਣ ਬੋਲਦੀ ਆ ਤੂੰ?
ਹਾਂ ਬੋਲਦੀ ਆ, ਤੇ ਤੇਰੇ ਵੀ ਮਾਂ ਭੈਣ ਹੋਊਗੀ, ਤੇਰੇ ਵੀ ਜਵਾਕ ਜੱਲੇ ਹੋਣਗੇ।
ਇਹ ਤੁਹਾਡੇ ਜਵਾਕ ਦਾ ਨਹੀਂ,
ਹਾਂ, ਕਿਸੇ ਨਾਲ ਕਰਕੇ ਕੋਈ ਸੁਖੀ ਨਹੀਂ ਬਸਦਾ ਹੁੰਦਾ।
ਮੰਮੀ, ਚੁੱਪ ਕਰ ਜਾ, ਮੈਨੂੰ ਗੱਲ ਕਰ ਲੈਣ ਦੇ। ਹੈਲੋ ਵੀਰੇ।
ਹਾਂ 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 ਹਾਂ।
ਮੇਰੀ ਗੱਲ ਸੁਣ ਵੀਰੇ, ਜੇ ਤੇ ਕੋਈ ਸਾਡੇ ਤੋਂ ਗਲਤੀ ਹੋ ਗਈ ਤਾਂ ਸਾਨੂੰ ਮਾਫ ਕਰ ਦੇ, ਪਰ ਸਾਡੇ ਜਵਾਕ ਨੂੰ ਕੁਝ ਵੀ ਨਾ ਕਰੀ। ਤੈਨੂੰ ਜਿਹੜਾ ਕੁਝ ਵੀ ਚਾਹੀਦਾ, ਕੋਈ ਗੱਲ ਨਹੀਂ, ਅਸੀਂ ਸਾਰਾ ਕੁਝ ਦੇ ਦਾਂਗੇ, ਪੈਸੇ, ਸਿਆਉਣਾ ਸਭ ਜੋ ਕੁਝ ਵੀ ਚਾਹੀਦਾ ਅਸੀਂ ਦੇਵਾਂਗੇ, ਪਰ ਸਾਡੇ ਜਵਾਕ ਨੂੰ ਸਹੀ ਸਲਾਮਤ ਘਰ ਘਰ ਪਹੁੰਚਾ ਦੇ।
ਓਏ ਉਹ ਤਾਂ ਕੁੜੀਏ ਤੁਹਾਡਾ ਜਵਾਕ ਤਾਂ ਸਹੀ ਹੈ ਹਜੇ ਤੱਕ, ਇਹ ਤਾਂ ਕੋਈ ਹੋਰ ਸੀ। ਪੈਸੇ ਮੰਗੇ ਸੀ, ਦਿੰਦਾ ਨਹੀਂ ਸੀ, ਆਪਾਂ ਲੱਲਾ ਨੂੰ ਕਿਹੜਾ ਕਰਤਾ ਬਸ।
ਮੇਰੀ ਗੱਲ ਸੁਣ ਲੈ, ਕੋਈ ਨਹੀਂ, ਤੈਨੂੰ ਪੈਸੇ ਚਾਹੀਦੇ ਆ, ਪੈਸੇ ਤੇਰੇ ਤੱਕ ਉੱਪਰ ਦੇ ਕਰ ਦਾਂਗੇ, ਪਰ ਜੇ ਮੇਰੇ ਜਵਾਕ ਨੂੰ ਮਾੜਾ ਜਿਹਾ ਵੀ ਕੋਈ ਖਰੋਚ ਆ ਗਈ ਨਾ, ਫਿਰ ਤੂੰ ਹਿਸਾਬ ਲਾ ਲਈ। ਹਾਂ।
ਮੰਮੀ, ਐਂ ਗੱਲ ਕਰੀਦੀ ਹੁੰਦੀ ਹੈ?
ਤੇਰਾ ਮੈਂ ਡਰ ਮੰਨ।
ਬੁੜੀਏ, ਉਹ ਬੁੱਢੇ ਹੱਥ ਆ ਤੇਰੇ, ਰਹਿਣ ਦੇ, ਰਹਿਣ ਦੇ, ਤੂੰ ਨਾ ਬੋਲ, ਤੂੰ ਨਾ ਬੋਲ, ਮੈਨੂੰ ਪੈਸਾ ਪੈਸਾ।
ਨਹੀਂ ਵੀਰੇ, ਚਲੋ ਕੋਈ ਗੱਲ ਨੀ, ਉਹਨਾਂ ਨੂੰ ਗੁੱਸਾ, ਪਲੀਜ਼ ਤੁਸੀਂ ਇਹੋ ਜਿਹਾ ਕੁਝ ਵੀ ਨਾ ਕਰਿਓ। ਕੋਈ ਗੱਲ ਨਹੀਂ, ਤੁਹਾਨੂੰ ਕਿੰਨੇ ਪੈਸੇ ਚਾਹੀਦੇ ਆ ਸਾਨੂੰ ਜਗ੍ਹਾ ਦੱਸ ਦਿਓ, ਅਸੀਂ ਪੈਸੇ ਲੈ ਕੇ ਆ ਜਾਂਗੇ, ਪਰ ਜਵਾਕ ਨੂੰ ਕੁਝ ਵੀ ਨਾ ਕਰਿਓ, ਜਵਾਕ ਨੂੰ ਸਹੀ ਸਲਾਮਤ ਸਾਡੇ ਘਰੇ ਪਹੁੰਚਾ ਦਿਓ ਵੀਰ ਬਣ ਕੇ।
ਓਏ ਆ ਖੇਖਣ ਜੇ ਨਾ ਕਰੋ ਮੇਰੇ ਮੂਹਰੇ ਖੇਖਣ ਜੇ। ਨਾਲੇ ਮੈਨੂੰ ਪਤਾ ਲੱਗਿਆ ਕਿਸੇ ਬੰਦੇ ਤੋਂ ਵੀ ਪੁਲਿਸ ਕੋਲੇ ਜਾਂਦੇ ਹੋ ਤੁਸੀਂ। ਜੇ ਪੁਲਿਸ ਕੋਲੇ ਜਾ ਵੜੇ ਨਾ, ਜੇ ਪੁਲਿਸ ਕੋਲੇ ਜਾ ਵੜੇ ਨਾ, ਜਵਾਕ ਜਾ ਤੁਹਾਡਾ ਰੂੜੀ ਤੋਂ ਮਿਲੂ, ਰੂੜੀ ਤੋਂ ਵੱਢਿਆ ਪਿਆ।
ਨਹੀਂ ਨਹੀਂ ਵੀਰੇ।
ਮੇਰੀ ਗੱਲ ਸੁਣ ਪੁੱਤ, ਅਸੀਂ ਕਿਸੇ ਪੁਲਿਸ ਵਾਲੇ ਕੋਲੇ ਨਹੀਂ ਜਾਂਦੇ। ਦੇਖ, ਜਿਹੜੀ ਗੱਲ ਤੈਨੂੰ ਕਹੀ ਤੀ ਕਹੀ ਤੀ, ਤੇਰਾ ਇਕੱਲਾ ਪੈਸਿਆਂ ਤੱਕ ਮਤਲਬ ਹੈ, ਅਸੀਂ ਤੈਨੂੰ ਪੈਸੇ ਉੱਪਰ ਦੇ ਕਰ ਦਾਂਗੇ, ਪਰ ਜਵਾਕ ਨੂੰ ਕੋਈ ਨੁਕਸਾਨ ਨਾ ਕਰੀ।
ਹਾਂ ਹਾਂ ਵੀਰੇ, ਅਸੀਂ ਨਹੀਂ ਪੁਲਿਸ ਕੋਲ ਜਾਂਦੇ, ਤੂੰ ਸਾਨੂੰ ਆਪ ਹੀ ਜਗ੍ਹਾ ਜੁਗਾ ਦੱਸ ਦੇ, ਅਸੀਂ ਪੈਸੇ ਰੱਖ ਕੇ ਵਗ ਜਾਂਗੇ, ਬਸ ਸਾਡਾ ਜਵਾਕ ਸਾਨੂੰ ਘਰੇ ਪਹੁੰਚਾ ਦੇ।
ਹਾਂ,
ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ, ਪੈਸੇ ਜਿੰਨੇ ਕਹੇਗਾ ਉਹਨੇ ਦੇ ਦਾਂਗੇ ਪੈਸੇ ਤੈਨੂੰ ਵੀਰੇ।
ਉਹ ਦੇਣੇ ਹੀ ਪੈਣਗੇ, ਉਦੋਂ ਬਣਦੇ ਸੀ ਵੱਡੇ ਸਰਦਾਰ। ਇਹ ਵੀ ਦੱਸੂ ਤੁਹਾਨੂੰ ਕਿਉਂ ਕਰੀ ਆ ਤੁਹਾਡੇ ਨਾਲ ਇਹ। ਮੌਕਾ ਆਉਣ ਦਿਓ। ਉਹ ਠੀਕ ਆ, ਤੁਹਾਡਾ ਜਵਾਕ ਉਹ ਖਾਈ ਜਾਂਦਾ ਉੱਥੇ ਬੈਠਾ ਖਿੱਲਾਂ, ਲਿਆਤੀਆਂ ਸੀ 10 ਰੁਪਈਆਂ ਦੀਆਂ।
ਜਵਾਕ ਨਾਲ ਗੱਲ ਕਰਾ ਦੇ ਪੁੱਤ ਬਣ ਕੇ।
ਹਾਂ, ਜਵਾਕ ਉਧਰ ਹੈ ਬੈਠੂਗਾ, ਸਹਿਮ ਗਿਆ ਹੋਊਗਾ ਜਵਾਕ, ਇੱਕ ਵਾਰੀ ਗੱਲ ਕਰਾ ਦਿਓ ਮੇਰੀ ਪਲੀਜ਼।
ਲੈ ਨਾ ਆ ਬੁੜੀਏ, ਨਾ ਬੁੜੀਏ, ਤੇਰਾ ਜਵਾਕ ਇੱਥੇ ਛੁੱਟੀਆਂ ਕੱਟਣ ਆਇਆ? ਗੱਲ ਕਰਾ ਦੇ, ਗੱਲ ਕਰਾ ਦੇ ਲੈ।
ਨਹੀਂ ਨਹੀਂ ਵੀਰੇ, ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਜਵਾਕ ਨਾ ਸਹਿਮਿਆ ਬੈਠਾ ਹੋਊਗਾ, ਸਾਡੀ ਇੱਕ ਵਾਰੀ ਗੱਲ ਕਰਾ ਦੇ।
ਗੱਲ।
ਅਸੀਂ ਪੈਸਿਆਂ ਲਈ ਤਾਂ ਹਾਮੀ ਭਰ ਹੀ ਦਿੱਤੀ ਹੈ, ਪੈਸੇ ਤਾਂ ਅਸੀਂ ਤੈਨੂੰ ਦੇ ਹੀ ਦੇਵਾਂਗੇ, ਇੱਕ ਵਾਰੀ ਜਵਾਕ ਨਾਲ ਗੱਲ ਤਾਂ ਕਰਾ ਹੀ ਸਕਦਾ, ਇੱਕ ਵਾਰੀ ਗੱਲ ਕਰਾ ਦੇ ਵੀਰ ਬਣ ਕੇ ਜਵਾਕ ਨਾਲ।
ਜਵਾਕ ਦੇ ਨਾਲ ਨਾਲ ਤੁਸੀਂ ਵੀ ਸਾਰਾ ਟੱਬਰ ਮੈਨੂੰ ਸਹਿਮੇ ਹੋਣੀ ਚਾਹੀਦੇ ਹੋ, ਧੌਣ ਤੁਹਾਡੀ ਥੱਲੇ, ਜਿਹੜਾ ਕੁਛ ਮੈਂ ਕਹਾਂ ਉਹੀ ਹੋਣਾ ਚਾਹੀਦਾ। ਦੇਖ ਲਓ ਫਿਰ ਕੀ ਬਣੂ।
ਮੇਰੀ ਗੱਲ ਸੁਣ ਵੀਰੇ, ਦੁਸ਼ਮਣੀ ਤੁਹਾਡੀ ਮੰਮੀ ਨਾਲ ਹੋ ਸਕਦੀ ਆ, ਲਾਡੀ ਨਾਲ ਹੋ ਸਕਦੀ ਆ, ਮੇਰੇ ਨਾਲ ਹੋ ਸਕਦੀ, ਜਵਾਕ ਨਾਲ ਕੀ ਦੁਸ਼ਮਣੀ ਆ? ਜਵਾਕ ਦੇ ਵਿੱਚ ਕੀ ਰੋਲਾ, ਇਹਨੂੰ ਕੀ ਪਤਾ ਜਵਾਕ ਨੂੰ ਵਿਚਾਰੇ ਨੂੰ। ਤੂੰ ਸਾਡੇ ਨਾਲ ਦੁਸ਼ਮਣੀ ਕੱਢ ਲੈ ਜਿਹੜੀ ਕੱਢਣੀ ਹੈ, ਜਵਾਕ ਨੂੰ ਛੱਡ ਦੇ।
ਉਹ ਜੇ ਜਵਾਕ ਨੂੰ ਕੁਛ ਕਹਾਂਗੇ ਤਾਂ ਫੇਰ ਹੀ ਪੋਲੇ ਪਵੋਗੇ। ਤੁਹਾਡੇ ਨਾਲ ਮੈਂ ਬੈਰ ਪਾ ਕੇ ਕੀ ਕਰਨਾ? ਤੁਹਾਡਾ ਜੱਗ ਤੇ ਕੀ ਹੈ ਇੱਥੇ? ਮਰ ਗਏ ਮਰ ਗਏ, ਰਹਿ ਗਏ ਰਹਿ ਗਏ। ਉਹ ਜਵਾਕ ਦਾ ਤੁਹਾਨੂੰ ਮੋਹ ਆਉਂਦਾ ਤਾਂ ਹੀ ਕਹੂੰਗਾ।
ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ। ਦੇਖ, ਤੈਨੂੰ ਪੈਸੇ ਚਾਹੀਦੇ ਐ, ਅਸੀਂ ਤੇਰੇ ਪੈਸੇ ਭਾਈ ਦੇਵਾਂਗੇ, ਪੂਰ ਉਤਰਾਂਗੇ ਤੇਰੇ ਨਾਲ, ਪਰ ਤੂੰ ਸਾਡੇ ਜਵਾਕ ਨੂੰ ਕੋਈ ਵੀ ਹੀਮ ਕੀਮ ਨਾ ਕਰੀ ਹੈ।
ਹਾਂ,
ਬਸ ਤੂੰ ਛੇਤੀ ਸਾਡਾ ਜਵਾਕ ਸਾਡੇ ਕੋਲੇ ਕਰ ਦੇ ਹਵਾਲੇ,
ਬਸ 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 ਬਸ, ਮੈਂ ਤੁਹਾਨੂੰ ਜਗ੍ਹਾ ਦੱਸਦਾ, ਉੱਥੇ ਆਓ।
ਗੱਲ ਖਤਮ। ਦੇਖ, ਆਪਣਾ ਕਾਹਦਾ ਰੌਲਾ ਹੈ? ਮੈਨੂੰ ਐ ਤਾਂ ਦੱਸ ਦੇ, ਤੇਰੇ ਨਾਲ ਸਾਡੀ ਕੀ ਦੁਸ਼ਮਣੀ ਹੈ? ਤੇਰੀ ਸਾਡੇ ਨਾਲ ਕਾਹਦੀ ਹੈ? ਸਾਡੀ ਤੇਰੇ ਨਾਲ ਕਾਹਦੀ ਹੈ?
ਮੇਰੇ ਕੋਲੇ ਬਕਵਾਸ ਸੁਣਨ ਦਾ ਟਾਈਮ ਹੈ ਨਹੀਂਗਾ। ਬਸ ਮੈਂ ਤੁਹਾਨੂੰ ਜਗ੍ਹਾ ਭੇਜਦਾ, ਦੱਸਦਾ ਕਿੱਥੇ ਆਓ, ਇੱਥੇ ਪੈਸੇ ਰੱਖ ਕੇ ਤੇ ਲੈ ਜਾਓ ਜਵਾਕ ਜਾ।
ਹਾਂ ਵੀਰੇ, ਦੱਸਿਓ ਜਗ੍ਹਾ, ਅਸੀਂ ਬਸ ਕੋਈ ਗੱਲ 4-5 ਘੰਟੇ ਤੱਕ ਹੀ ਪੈਸਿਆਂ ਦਾ ਇੰਤਜ਼ਾਮ ਕਰਕੇ ਲੈ ਕੇ ਆਉਣੇ ਆ, ਸਾਨੂੰ ਦੱਸ ਦੇ ਜਗ੍ਹਾ ਕਿੱਥੇ ਆਉਣਾ ਵੀਰੇ।
ਹਾਂ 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 ਹਾਂ, ਦੱਸਦਾ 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 ਦੱਸਦਾ।
ਜਵਾਕ ਨਾਲ ਗੱਲ ਕਰਾ ਦੇ।
ਆਹ ਦਫਾ ਹੋਵੋ।
ਹਾਂ, ਬੜੀ ਬੱਠੀ ਵਾਲਾ ਮੁਸਕ ਚੱਕੇ ਵਾਲਾ ਦੇਖ ਲਾ ਹੈ ਕਿਵੇਂ ਬੋਲਦਾ। ਮੇਰਾ ਤਾਂ ਜੀ ਕਰਦਾ ਜੇ ਮੇਰੇ ਕੋਲੇ ਹੁੰਦਾ ਨਾ ਇਹਦੀਆਂ ਬਾਬਰੀਆਂ ਪਟਣ ਦੀ ਵੀ ਫੋਨ ਵਿੱਚ ਦੀ ਇੱਟ ਮਾਰ ਕੇ ਸਿਰ ਪਾੜ ਦਿਆਂ ਇਹਦਾ।
ਮੰਮੀ, ਮੰਮੀ ਲਾਡੀ ਨੂੰ ਫੋਨ ਕਰ, ਉਹਨੂੰ ਕਹਿ ਪੈਸੇ ਦੇ ਇੰਤਜ਼ਾਮ ਕਰ। ਕੁਛ ਨਹੀਂ ਹੁੰਦਾ ਪੈਸੇ ਨੂੰ, ਕਿਤੇ ਮੈਂ ਪੈਸੇ ਦੇ ਦੇਣੇ, ਜਵਾਕ ਤਾਂ ਘਰੇ ਆ ਜਾਊਗਾ, ਦੱਸ ਆਪਾਂ ਨੂੰ ਕੀ ਚਾਹੀਦਾ।
ਨੀ ਖੜ ਜਾ, ਕੋਈ ਨਾ ਮੁੰਡਾ ਬੌਂਦਲ ਜੂ, ਕੋਈ ਨਹੀਂ ਉਹ ਆਉਂਦਾ ਹੀ ਹੋਣਾ ਹੈਗਾ, ਮੈਂ ਕਰ ਦਿੰਨੀ ਆ ਫੋਨ।
ਮੈਂ ਫੋਨ ਕਰਦੀ ਹਾਂ, ਇੱਕ ਮਿੰਟ, ਮੈਂ ਫੋਨ ਕਰਦੀ ਹਾਂ।
ਕੋਈ ਨਹੀਂ, ਤੂੰ ਲਾ ਲਾ ਫੋਨ, ਟਕਿਆਈ ਨਾਲ ਗੱਲ ਕਰੀ।
ਇੱਕ ਮਿੰਟ,
ਹਾਂ, ਟਕਿਆਈ ਨਾਲ ਗੱਲ ਕਰੀ।
ਕੋਈ ਨਾ, ਇੱਕ ਮਿੰਟ। ਹੈਲੋ, ਹਾਂਜੀ, ਹੁਣੇ ਘਰੇ ਆਓ, ਗੱਲ ਕਰਨੀ ਆ ਤੁਹਾਡੇ ਨਾਲ, ਬਾਹਲੀ ਜ਼ਰੂਰੀ ਗੱਲ ਹੈ, ਆਓ ਤਾਂ ਸਹੀ ਤੁਸੀਂ ਘਰੇ। ਹਾਂ, ਆਉਂਦਾ। ਮੰਮੀ, ਮੰਮੀ ਤੂੰ ਵੀ ਮਾੜਾ ਮੋਟਾ ਸੰਭਲ ਕੇ ਗੱਲ ਕਰਿਆ ਕਰ, ਤੂੰ ਤਾਂ ਐਂ ਬੋਲੀ ਜਾਂਦੀ ਜਿਵੇਂ ਕੋਈ ਰਿਸ਼ਤੇਦਾਰ ਹੁੰਦਾ ਆਪਣਾ।
ਨਹੀਂ ਫਿਰ ਮੈਨੂੰ ਤਾਂ ਚੀਜ਼ ਚੜਦੀ ਸੀ, ਉਹ ਕੌਣ ਹੁੰਦਾ ਮੇਰੇ ਪੋਤੇ ਨੂੰ ਚੱਕ ਕੇ ਲੈ ਕੇ ਜਾਣ ਵਾਲਾ?
ਹਾਂ,
ਬੇੜੀ ਬੈਠੀ ਜਿਹੜਾ ਹਲੇ ਕਿਵੇਂ ਰੋਅਬ ਮਾਰਦਾ। ਲੈ ਬੁੜੀਏ ਆ ਕੇ ਬੁੜੀਏ ਹੈ।
ਮੈਂ ਤੈਨੂੰ ਕਿਹਾ ਸੀ ਨਾ ਵੀ ਨਾ ਭੇਜੋ ਪੁਲਿਸ ਕੋਲ, ਨਾ ਭੇਜੋ, ਆਹ ਤਾਂ ਗੱਲ ਨੂੰ ਪਤਾ ਲੱਗ ਗਿਆ ਨਾ, ਬਥੇਰੇ ਚੰਟ ਹੁੰਦੇ ਨੇ, ਇਹਨੂੰ ਪਤਾ ਹੀ ਹੁੰਦਾ ਸਾਰਾ ਕੁਝ।
ਹਾਂ, ਕੋਈ ਨਹੀਂ, ਕੋਈ ਇੰਨਾ ਕੁ ਤਾਂ ਅਗਲਾ ਡਰਾਉਂਦਾ ਹੀ ਹੁੰਦਾ। ਕੋਈ ਨਹੀਂ, ਤੂੰ ਦੇਖੀ ਜਿੱਦੇ ਪੁਲਿਸ ਦੇ ਡਿੱਕੇ ਇਹ ਆ ਗਿਆ ਨਾ, ਇਹਦਾ ਕੀ ਹਾਲ ਕਰਦੇ ਆ। ਹਾਂ, ਜੇ ਇਹਦੇ ਟੋਟੇ ਟੋਟੇ ਮੈਂ ਨਾ ਕਰਾਏ ਤਾਂ।
ਮੈਂ ਦੇਖ ਕੇ ਆਉਣੀ ਆ।
ਹਾਂ ਦੇਖਿਆ, ਹਾਂ ਅਗਲੇ ਦੇ ਮੂਹਰੇ ਮਿਣ ਮਿਣ ਕਰਨ ਲੱਗ ਗਏ, ਅਗਲੇ ਨੂੰ ਤਾਂ ਪਤਾ ਲੱਗਣਾ ਹੀ ਹੈ ਵੀ ਇਹ ਡਰ ਗਏ।
ਵੇ ਕਿਹਦਾ ਸੀ ਫੋਨ?
ਓ ਬੇਬੇ, ਪੈਸੇ ਵਾਲੀ ਮੁਰਗੀ ਦਾ ਸੀ ਐ, ਸੋਨੇ ਦੀ ਮੁਰਗੀ, ਆਂਡੇ ਵੀ ਸੋਨੇ ਦੇ, ਚੱਕ ਤੂੰ ਐਸ਼ ਕਰ।
ਉਹਨਾਂ ਦਾ ਸੀ? ਵੇ ਕੀ ਕਹਿੰਦੇ?
ਬੁੜੀਆਂ ਹੀ ਆ ਸੀ, ਸਾਡਾ ਮੁੰਡਾ ਦੇ ਦਿਓ।
ਹਾਂ
ਮੈਂ ਕਿਹਾ ਮੁੰਡਾ ਮਾਂਡਾ ਨਹੀਂ ਮਿਲਦਾ, ਮੈਂ ਕਿਹਾ ਟੋਟੇ ਕਰ ਦੂੰ ਟੋਟੇ, ਜੇ ਆਪਦੀ ਆਈ ਤੇ ਆ ਗਿਆ।
ਹਾਂ ਹਾਂ
ਡਰ ਗਈਆਂ, ਕਹਿੰਦੀਆਂ ਸੋਨਾ ਲੈ ਲੈ ਭਾਵੇਂ ਪੈਸੇ ਲੈ ਲੈ, ਤੂੰ ਸਾਡਾ ਮੁੰਡਾ ਦੇ ਦੇ।
ਹਾਂ,
ਮੈਂ ਕਿਹਾ ਮੁੰਡਾ ਮਿਲ ਜੂ, ਪੈਸੇ ਦੇ ਦਿਓ ਤਲੀ ਤੇ ਧਰ ਦੇ।
ਫੇਰ ਤਾਂ ਬਣੀ ਪਈ ਐ ਗੱਲ।
ਹਾਂ
ਜਦੋਂ ਬੁੜੀਆਂ ਕੋਲੇ ਗੱਲ ਬਾਈ, ਬੁੜੀਆਂ ਦੇ ਦਿਲ ਛੋਟੇ ਹੁੰਦੇ ਨੇ। ਅਸੀਂ ਤਾਂ ਐਂ ਕਹਿੰਦੇ ਭਾਵੇਂ ਸਾਡਾ ਘਰ-ਬਾਰ ਸਾਰਾ ਕੁਝ ਲੈ ਲਓ, ਸਾਂਭ ਲਓ, ਸਾਡੀ ਲਾਦ ਦੇ ਦਿਓ ਸਾਨੂੰ।
ਹਾਂ, ਆਈਂ ਕਹਿੰਦੀਆਂ, ਹਾਂ ਹੀ ਕਹਿੰਦੀਆਂ ਸੀ, ਆਈਂ ਕਹਿੰਦੀਆਂ ਸੀ
ਹਾਂ ਚੱਲ ਵਧੀਆ, ਫਿਰ ਤਾਂ ਹੱਥ ਲੱਗ ਗਿਆ, ਹੁਣ ਤਾਂ ਵਧੀਆ ਮਾਲ ਆ।
ਜਮਾਂ। ਹੁਣ ਤਾਂ ਪੂਰੀ ਟੈਂਕ ਚ ਆ ਗੱਡੀ ਆਪਦੀ ਵੀ, ਹੁਣ ਤਾਂ ਦਲੇਰੀ ਚ ਆ ਗਿਆ ਬੇਬੇ ਮੈਂ ਵੀ।
ਵੇ ਗੱਲ ਸੁਣ ਮੇਰੀ, ਦਲੇਰੀ 'ਚ ਤਾਂ ਹੈਗਾ, ਮੈਨੂੰ ਤਾਂ ਆਪ ਹੁਣ ਐਂ ਜੇ ਲੱਗੀ ਜਾਂਦਾ ਵੀ 50 ਲੱਖ ਦੇਣਗੇ।
ਲੈ ਉਹ ਚੱਕੀ ਫਿਰਦੇ ਆ, ਕਹਿੰਦੇ ਲੈ ਜੋ।
ਵੇ ਫਿਰ ਤਾਂ ਐਂ ਕਰਾਂਗੇ, ਮੈਂ ਤਾਂ ਸੱਚੀ ਬਾਹਲਾ ਹੀ ਜੀ ਕਰਦਾ।
ਹੂੰ
ਆਹ ਦੇਖ ਲੈ, ਸਾਰੇ ਆਪਣੇ ਗੁਆਂਢੀਆਂ ਦੇ ਗੱਡੀਆਂ ਨੇ, ਇਕੱਲੀ ਆਪਣੇ ਘਰੇ ਗੱਡੀ ਨਹੀਂ ਹੈਗੀ।
ਹੂੰ
ਆਪਾਂ ਤਾਂ ਸੋਹਣੀ ਜਿਹੀ ਗੱਡੀ ਲਿਆਵਾਂਗੇ ਭਾਈ, ਤੇ ਫਿਰ ਐਂ ਜਾਇਆ ਕਰਾਂਗੇ ਮੌਜ ਨਾਲ ਬਾਜ਼ਾਰ, ਹੈਨਾ?
ਹੂੰ ਤੇ ਹੋਰ 5 ਲੱਖ ਦੀ ਗੱਡੀ ਆ ਜੂ, 10 ਵਾਲੀ ਲੈ ਲਾਂਗੇ, ਆਪਣਾ ਕਿਹੜਾ ਮੁੜਕਾ ਲੱਗ ਨਿਕਲਿਆ ਪੈਸੇ ਕਮਾਉਂਦਿਆਂ ਦਾ।
ਹਾਂ ਵਧੀਆ ਲੈ ਲਈ, ਭਾਵੇਂ 20 ਦੀ ਆ ਜੇ, ਆਪਾਂ ਨੂੰ ਕੀ ਆ।
ਹਾਂ ਬਸ।
ਨਾਲੇ ਫਿਰ ਨਾ ਲੈ, ਹੁਣ ਤੂੰ ਕਹਿੰਦਾ ਸੀ ਕਿ ਮਿਸਤਰੀ ਪਹਿਲਾਂ ਹੀ ਪੁੱਛ ਲਾ, ਫਿਰ ਹੁਣ ਤਾਂ ਅਗਲਿਆਂ ਨੇ ਹਾਂ ਕਰਤੀ, ਹੁਣ ਤਾਂ ਸਾਰੇ ਘਰ ਨੂੰ ਰੰਗ ਰੋਗਨ ਸੋਹਣਾ ਸੋਹਣਾ ਕਰਵਾ ਦੇ ਵੇ।
ਹਾਂ ਦੇਖੀ ਤਾਂ ਚੱਲ ਤੂੰ ਬੇਬੇ, ਮੈਂ ਕਿਹਾ ਇੱਕ ਤੈਨੂੰ ਉਹ ਲਵਾ ਦੂੰ ਝੂਲੀ ਵਾਲੇ ਕਾਂਟੇ ਜੇ ਮੈਂ, ਹਨਾ, ਉਹ ਪਾ ਲਈ ਤੂੰ।
ਹਾਂ ਹਾਂ, ਗੱਲ ਪੱਕੀ ਐ ਵੇ। ਲੈ ਕਹਿੰਦੇ ਹੁੰਦੇ ਨੇ ਮਾਵਾਂ ਦਾ ਨਾ ਪੋਤੇ ਫਿਕਰ ਕਰਦੇ ਨੇ, ਲੈ ਤੈਨੂੰ ਖਾਲੀ ਕੰਨ ਦਿਸ ਗਏ ਮੇਰੇ, ਹਨਾ?
ਤੇ ਹੋਰ ਤੂੰ ਦੇਖੀ ਤਾਂ ਹੁਣ ਤਾਂ ਪੈਸੇ 'ਚ ਖੇਡਾਂਗੇ, ਪੈਸੇ 'ਚ।
ਹਾਂ ਪੈਸੇ ਵੇ।
ਹੈਂ
ਸਾਰੀ ਉਮਰ ਲੰਘ ਗਈ, ਮੇਰੀ ਇੱਕ ਰੀਝ ਸੀ ਬਾਹਲਾ ਹੀ ਜੀ ਕਰਦਾ ਸੀ ਚਾਂਦੀ ਦੀ ਜੁੱਤੀ ਪਾਉਣ ਨੂੰ। ਪੁੱਤ, ਫਿਰ ਹੁਣ ਕਰਾ ਦੇਗਾ?
ਉਹ ਬੇਬੇ, ਚਾਂਦੀ ਦੀ ਜੁੱਤੀ ਦੀ ਕੀ ਆ, ਜੇ ਲੋਟ ਲੱਗਿਆ ਸੋਨੇ ਦੀ ਕਰਾ ਲਾਂਗੇ, ਵਿੱਚ 5-4 ਤੋਲੇ ਸੋਨੇ ਦੇ ਵੀ ਪਵਾ ਦੂੰਗਾ ਮੈਂ, ਤੂੰ ਦੇਖੀ ਜਾਈਂ ਹੁਣ।
ਵੇ ਫਿਰ ਹੁਣ ਚਿਰ ਕਾਹਨੂੰ ਲਾਉਣਾ ਹੈ? ਹੁਣ ਤਾਂ ਡਰੀਆਂ ਹੋਈਆਂ ਨੇ ਉਹਨਾਂ ਦੀਆਂ ਬੁੜੀਆਂ, ਹੁਣ ਹੋਰ ਡਰਾ ਲਾ।
ਹੂੰ
ਨਾਲੇ ਆ ਚਾਂਦੀ ਦੀਆਂ ਮੈਂ ਕਰਾ ਲਈ ਸੀ ਚੂੜੀਆਂ, ਮੈਂ ਆਖਿਆ ਪੈਸੇ ਤਾਂ ਆਉਣ ਵਾਲੇ ਹੀ ਨੇ, ਸੁਨਿਆਰੇ ਨੂੰ ਕਹਿ ਕੇ ਆਈ ਸੀ ਮੈਂ 5-7 ਦਿਨਾਂ ਨੂੰ ਦੇ ਜਾਂਗੇ, ਆ ਦੇ ਆਈ 5000 ਇਹਨਾਂ ਦਾ ਵੀ ਆ।
ਹੂੰ ਚੱਲ ਕੋਈ ਨਹੀਂ, ਇਹ ਤਾਂ ਦੇ ਆਉਂਗਾ। ਬੁੜੀਆਂ ਤਾਂ ਡਰੀਆਂ ਗਈਆਂ, ਉਹਨਾਂ ਨੇ ਉਧਰੋਂ ਫੋਨ ਲਾਇਆ ਸੀ ਮੈਨੂੰ, ਹਜੇ ਆਪ ਨਹੀਂ ਦੱਸਿਆ ਹੀ ਪੈਸੇ ਦਾ ਹੱਲ ਹੋ ਗਿਆ ਕਿ ਨਹੀਂ। ਜਦੋਂ ਹੋ ਗਿਆ ਨਾ ਨਾਲ ਦੀ ਨਾਲ ਬਸ ਮੈਂ ਤਾਂ ਕਹਿਣਾ ਆਪਾਂ ਐਂ ਕਰਾਂਗੇ, ਜਦੋਂ ਪੈਸੇ ਆ ਕੇ ਪਿੰਡ ਛੱਡ ਦਿਆਂਗੇ, ਇਹ ਹੋਰ ਪਿੰਡ ਰਹਿਣ ਲੱਗ ਜਾਂਗੇ ਜਾ ਕੇ।
ਸ਼ਹਿਰ 'ਚ ਰਹਿਣ ਲੱਗ ਜਾਂਗੇ।
ਹਾਂ ਹਨਾ, ਇੱਥੇ ਤਾਂ ਅਗਲਾ ਕੋਈ ਨਾ ਕੋਲੇ ਪੈਸੇ ਇੰਨੇ ਕਿੰਨੇ ਆ ਗਏ, ਐਂ ਨਹੀਂ ਪਤਾ ਦੱਸ ਦੇ ਕੋਈ।
ਹਾਂ ਨਾ ਵੇ ਨਾਲੇ ਹੋਰ ਗੱਲ ਇੱਕ ਹੋਰ ਵਧੀਆ ਬਣ ਜੂ, ਮੈਂ ਗਵਾਂਢ ਨੂੰ ਵੀ ਮਿਲਣ ਆਇਆ ਕਰੂੰ ਜਦੋਂ ਸ਼ਹਿਰ ਤੋਂ ਗੱਡੀ ਤੇ ਹਾਂ ਤਾਂ ਉਹਨਾਂ ਨਾਲ ਆਇਆ ਕਰਾਂਗੇ।
ਹੂੰ ਗੱਡੀ ਤੇ ਹਨਾ। ਹਾਂ, ਆਹ ਨਾ ਮੁੱਕ ਜੂ ਬੇਬੇ ਰੌਲਾ ਰੱਪਾ ਹੈ।
ਹੋਰ ਕੀ ਆ, ਬਾਹਲਾ ਕੰਨ ਖਾ ਲੈਂਦੇ ਸਾਰਾ ਦਿਨ, ਧੂੜ ਇੰਨੀ ਨਹੀਂ ਪਾਉਂਦੇ ਨੇ। ਫਿਰ ਐਂ ਰਿਹਾ ਕਰਾਂਗੇ, ਕੋਈ ਵਧੀਆ ਜਿਹੀ ਕੋਠੀ ਲੈ ਲਾਂਗੇ ਸ਼ਹਿਰ ਦੇ ਵਿੱਚ, ਜਿੱਥੇ ਐ ਨੇੜੇ ਤੇੜੇ ਦੀ ਰਾਹ ਨਾ ਹੋਵੇ ਭਾਈ।
ਹੂੰ ਏਸੀ ਵਿੱਚ ਗਰਮੀ 'ਚ ਹੀ, ਉਹ ਸਿਆਲ 'ਚ ਹੀਟਰ ਹੈ, ਤਾਂ ਹਾਂ ਗੀਜ਼ਰ ਪਾਣੀ ਵਾਲਾ।
ਹਾਂ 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 ਹਾਂ
ਇੱਕ ਕੰਮ ਵਾਲੀ ਆਇਆ ਕਰੂਗੀ, ਮਾਲਕਿਨ ਜੀ ਕੰਮ ਕਰ ਦੂੰ, ਝਾੜੂ ਲਗਾ ਦੂੰ ਮੈਂ, ਖਾਣਾ ਕਿਆ ਖਾਓਗੇ?
ਸਾ
ਹੈਂ, ਬਣ ਜੂ ਗੱਲ।
ਹਾਂ, ਮੌਜਾਂ ਹੀ ਬਣ ਜਾਣਗੀਆਂ ਵੀ ਆਪਾਂ ਨੂੰ ਤਾਂ।
ਚੱਲ ਆ ਚੱਲ ਗਏ, ਸ਼ੇਖ ਚਿੱਲੀ ਵਾਲੀ ਨਾ ਹੋ ਜਾਏ, ਸ਼ੇਖ ਚਿੱਲੀ ਵਾਲੀ
ਚੱਲ ਹੈਂ, ਇੱਕ ਤਾਂ ਤੂੰ ਮਗਰੋਂ ਮੇਰੀਆਂ ਸਾਰੀਆਂ ਢੇਰੀਆਂ ਹੀ ਢਾਹ ਨਾ ਕੰਜਰਾ।
ਢਾਉਣੀਆਂ ਪੈਂਦੀਆਂ ਇਹ, ਜਿਆਦੇ ਲਾਲਚ ਮਰਵਾ ਆਂਦਾ ਹੁੰਦਾ। ਪਹਿਲਾਂ ਹੀ ਕੱਛਾਂ ਐ ਕਰੀ ਜਾਈਏ ਵੀ ਪੈਸੇ ਆ ਗਏ ਪੈਸੇ, ਮੁੜ ਕੇ ਕਿਤੇ ਆਏ ਆਏ ਦੇਖੀ ਆਏ ਬਿੱਲੀ, ਫਿਰ ਅਗਲੇ ਨੂੰ ਆਏ ਜਦੋਂ ਅਗਲਾ ਕਹੂ ਪੈਸਿਆਂ ਵਾਲੇ, ਫਿਰ ਕਿਆ ਕਰਾਂ ਪੈਸਿਆਂ ਵਾਲੇ, ਅਗਲਾ ਆਖਿਆ ਕਰੂ ਗੱਡੀ ਵਾਲੇ, ਫਿਰ ਉਦੋਂ ਨੀਵੀਂ ਜੀ ਪਾਇਆ ਕਰਾਂਗੇ।
ਚੰਗਾ ਵੇ, ਪੂਰਾ ਕੁਤੜਾ ਤੂੰ ਤਾਂ ਕੁਤੜਾ। ਚੁੱਪ ਕਰ ਜਾ ਵੇ। ਚੰਗਾ।
ਮੰਮੀ, ਹਜੇ ਤੱਕ ਨਹੀਂ ਲਾਡੀ ਘਰੇ ਆਏ ਕਿ ਨਾ ਜਮੀ ਪਰਵਾਹ ਨਹੀਂ ਹੈਗੀ।
ਹਾਂ, ਆ ਜੂਗਾ ਕੋਈ ਨਾ ਫਿਰ ਹੁਣ। ਹਾਏ ਹਾਏ।
ਮੰਮੀ, ਉਹ ਆ ਗਏ। ਮੰਮੀ, ਤੁਸੀਂ ਗੱਲ ਕਰਿਓ ਹੁਣ, ਤੁਸੀਂ ਆ ਗਏ।
ਪੁੱਤ, ਤੈਨੂੰ ਉਡੀਕਦੀਆਂ ਸੀਗੀਆਂ।
ਪੁਲਿਸ ਵਾਲਿਆਂ ਕੋਲੇ ਗਿਆ ਸੀ, ਉਹਨਾਂ ਨੇ ਨੰਬਰ ਨੰਬਰ ਸਾਰਾ ਕੁਝ ਲਿਖ ਲਿਆ ਤੇ ਪੜਤਾਲ ਚੱਲੀ ਜਾਂਦੀ ਹੈ।
ਕਿਉਂ ਗਏ ਫਿਰ ਪੁਲਿਸ ਵਾਲਿਆਂ ਕੋਲ ਤੁਸੀਂ?
ਉਹ ਮੇਰੀ ਗੱਲ ਸੁਣ, ਪੁਲਿਸ ਵਾਲੇ ਸਾਰਾ ਕੁਝ ਕਰਨਗੇ, ਠੀਕ ਹੈ? ਚੁੱਪ ਕਰ ਜਾ ਤੂੰ। ਆ ਜਾਓ ਅੰਦਰ ਬੈਠਦੇ, ਅੰਦਰ ਬੈਠ ਕੇ ਤੁਹਾਨੂੰ ਗੱਲ ਦੱਸ ਦਾਂਗਾ।
ਚਲ ਆ ਜਾ। ਤੈਨੂੰ ਕਿੰਨੇ ਵਾਰੀ ਕਿਹਾ ਵੀ ਨਾ ਰੋਇਆ ਕਰ, ਨਾ ਰੋਇਆ ਕਰ, ਪਹਿਲਾਂ ਹੀ ਬਸਾਗਣੇ ਕਰੀ ਜਾਨੀ ਐ।
ਗੱਲ ਮੰਮੀ, ਆਪਾਂ ਆਪਣੀ ਗੱਲ ਤਾਂ ਦੱਸੋ ਨਾ ਜਿਹੜੀ ਆਪਣੇ ਨਾਲ ਹੋਈ ਆ।
ਹਾਂ,
ਉਹ ਬੈਠ ਕੇ ਕਰ ਲੈਂਦੇ ਆ ਗੱਲ, ਹੁਣ ਇੱਥੇ ਕਿਉਂ ਰੌਲਾ ਪਾਉਂਦੇ ਹੋ?
ਖੜ ਜਾ ਹੁਣ, ਉਹਨੂੰ ਸਾਹ ਤਾਂ ਲੈ ਲੈਣ ਦੇ ਜਵਾਕ ਨੂੰ। ਹਾਂ
ਆ ਜਾਓ।
ਪੁੱਤ, ਕੀ ਕਹਿੰਦੇ ਪੁਲਿਸ ਵਾਲੇ?
ਮਾਂ, ਪੁਲਿਸ ਵਾਲਿਆਂ ਨੇ ਆਪਦਾ ਕੰਮ ਸ਼ੁਰੂ ਕਰਤਾ, ਠੀਕ ਹੈ? ਉਹ ਟਰੇਸ ਕਰੀ ਜਾਂਦੇ ਆ ਉਹ ਨੰਬਰ ਨੂੰ। ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਠੀਕ ਹੈ? ਕੁਛ ਕੁ ਘੰਟਿਆਂ 'ਚ ਅਸੀਂ ਤੁਹਾਡੇ ਮੁੰਡੇ ਨੂੰ ਲੱਭ ਦਾਂਗੇ।
ਸੱਚੀ ਪੱਕਾ ਲੱਭ ਦੇਣਗੇ ਨਾ? ਗੱਲ ਕੀਤੀ ਹੈ ਨਾ ਤੁਸੀਂ?
ਉਹ ਮੈਂ ਸਾਰੀ ਗੱਲ ਕਰਕੇ ਹੀ ਆਇਆ। ਉਹ ਪਹਿਲਾਂ ਸਾਰੀ ਉਹਨੇ ਰਿਕਾਰਡਿੰਗ ਕਰ ਲਈ, ਠੀਕ ਹੈ। ਹੁਣ ਕੈਮਰੇ ਕੁਮਰੇ ਵੀ ਚੈੱਕ ਕਰੀ ਜਾਂਦੇ ਆ। ਜਿਹੜੀ ਸਾਡੀ ਗੱਲਬਾਤ ਹੋਈ ਸੀ ਨਾ, ਉਹ ਗੱਲਬਾਤ ਜਿੱਥੇ ਉਹਨੇ ਲੋਕੇਸ਼ਨ ਤੇ ਜਿਹੜੀ ਥਾਂ ਤੇ ਬੈਠ ਕੇ ਗੱਲ ਕਰੀ ਸੀਗੀ, ਉਹ ਥਾਂ ਤੋਂ ਹੁਣ ਉਹ ਕਿਤੇ ਹੋਰ ਭੱਜ ਗਿਆ। ਹੁਣ ਜਦੋਂ ਉਹਨਾਂ ਨੇ ਉਹ ਫੋਨ ਰਿਕਾਰਡ ਕੀਤਾ ਦੁਬਾਰੇ ਫਿਰ ਵੀ ਐਂ ਕਰਕੇ ਉੱਥੇ ਫੋਨ ਲਾਇਆ ਸੀ ਉਹਨਾਂ ਨੇ, ਤੇ ਜਦੋਂ ਉਹਦੀ ਉਹ ਨੰਬਰ ਬੰਦ ਕਰ ਲਿਆ ਉਹਨੇ ਫਿਰ।
ਪੁੱਤ, ਉਹੀ ਗੱਲ, ਚੋਰ ਦੇ ਪੈਰ ਨਹੀਂ ਹੁੰਦੇ, ਥਾਂ ਥਾਂ ਦੇ ਟਿਕਾਣੇ ਬਦਲਦੇ ਆ ਇਹ। ਇਹਨਾਂ ਨੂੰ ਵੀ ਡਰ ਹੁੰਦਾ ਵੀ ਇੱਥੇ ਸਾਡਾ ਕਿਸੇ ਨੂੰ ਭੇਤ ਨਾ ਲੱਗ ਜੇ।
ਤਾਂ ਹੀ ਮੈਂ ਕਹਿਣਾ ਗਾ, ਬਸ ਉਹ ਸਿਰਫ ਉਦੋਂ ਹੀ ਫੜਿਆ ਜਾ ਸਕਦਾ ਜਦੋਂ ਉਹਦੀ ਆਪਣੇ ਨਾਲ ਕਾਲ ਤੇ ਗੱਲ ਹੋਵੇ।
ਹਾਂ,
ਬਸ ਉਹਨੂੰ ਲਾਲਚ ਸਿਰਫ ਇੰਨਾ ਕੁ ਦੇਣਾ। ਪੁਲਿਸ ਵਾਲੇ ਕਹਿੰਦੇ ਵੀ ਤੁਸੀਂ ਉਹਨੂੰ ਐਂ ਕਹਿ ਦਿਓ ਵੀ ਅਸੀਂ ਭਾਈ ਇੰਨੇ ਪੈਸੇ ਲੈ ਕੇ ਤੇਰੇ ਕੋਲੇ ਆ ਰਹੇ ਹਾਂ, ਵੀ ਤੂੰ ਭਾਈ ਫੋਨ ਨਾ ਕੱਟੀ, ਫੋਨ ਨਾ ਕੱਟੀ, ਅਸੀਂ ਤੇਰੇ ਕੋਲੇ ਆ ਰਹੇ ਹਾਂ। ਜਦੋਂ ਆਪਾਂ ਪੈਸੇ ਲੈ ਕੇ ਉਹਦੇ ਕੋਲ ਜਾਂਦੇ ਹੋਏ, ਪੁਲਿਸ ਵਾਲੇ ਵੀ ਨਾਲ ਦੀ ਨਾਲ ਉੱਥੇ ਹੀ ਆ ਜਾਣਗੇ ਉਹਨੂੰ ਟਰੈਕ ਕਰਕੇ।
ਗੱਲ ਤਾਂ ਪੁੱਤ ਫੋਨ ਤੇ ਸਾਡੀ ਵੀ ਹੋ ਗਈ ਸੀ।
ਕਿਵੇਂ?
ਤੁਹਾਡਾ ਘਰੇ ਫੋਨ ਨਹੀਂ ਪਿਆ ਸੀਗਾ? ਅਸੀਂ ਫੋਨ ਲਾ ਕੇ ਦੇਖਿਆ, ਸਾਡਾ ਫੋਨ ਤਾਂ ਚੱਕ ਲਿਆ ਸੀਗਾ।
ਉਹ ਤੁਸੀਂ ਪਾਗਲ ਹੋ, ਤੁਸੀਂ ਕਿਉਂ ਫੋਨ ਲਾਇਆ? ਉਹਨੇ ਆਪ ਫੋਨ ਕਰਨਾ ਸੀਗਾ। ਆਪਣੀਆਂ ਸਾਰੀਆਂ ਕਾਲਾਂ ਰਿਕਾਰਡ ਤੇ ਨੇ, ਤੈਨੂੰ ਪਤਾ।
ਫਿਰ ਚੱਲ ਮੇਰੀ ਗੱਲ ਸੁਣ, ਆਪਾਂ ਕਿਹੜਾ ਕੋਈ ਉਹਨਾਂ ਨਾਲ ਮਿਲੇ ਹੋਏ ਆ? ਪੁਲਿਸ ਵਾਲਿਆਂ ਦੇ ਮੂਹਰੇ ਸੱਚ ਤਾਂ ਆਈ ਜਾਊ ਵੀ ਹਾਂ ਭਾਈ ਇਹਨਾਂ ਨੇ ਕੀ ਗੱਲ ਕੀਤੀ ਹੈ। ਉਹਨੇ ਤਾਂ ਸਾਨੂੰ ਬਲਾਈ ਧਮਕੀਆਂ ਦਿੱਤੀਆਂ, ਮੈਂ ਮੁੰਡੇ ਦਾ ਗੁੱਟ ਵੱਢ ਦੂੰ, ਮੈਂ ਇਹਦੀ ਲੱਤ ਵੱਢ ਦੂੰ, ਬਹੁਤ ਕੁਛ ਬੋਲਿਆ ਵੀ ਪੈਸੇ ਲੈ ਕੇ ਆ ਜਾਓ।
ਨਾਲੇ
ਓਏ ਹੁਣ ਤੁਸੀਂ ਉਹਨੂੰ ਕੁਛ ਕੀ ਕਹਿ ਤਾ? ਤੁਸੀਂ ਤੁਹਾਨੂੰ ਕਿਹਨੇ ਕਿਹਾ ਸੀ ਗੱਲ ਕਰਨ ਨੂੰ? ਮੈਂ ਸਿਰਫ ਮਾਂ ਤੈਨੂੰ ਆਏਗਾ ਕਿ ਜੇ ਫੋਨ ਆਇਆ ਚੱਕ ਲਈ। ਮੈਂ ਇਹ ਨਹੀਂ ਕਹਿ ਗਿਆ ਸੀ ਵੀ ਇੱਧਰੋਂ ਫੋਨ ਲਾ ਕੇ ਉਹਨਾਂ ਬਕਵਾਸ ਕਰਨ ਲੱਗ ਜਾਓ। ਤੁਹਾਨੂੰ ਕੀ ਪਤਾ ਉਹ ਕਿਹੋ ਜਿਹਾ ਗੁੰਡਾ ਹੈ, ਕਿਹੋ ਜਿਹਾ ਨਹੀਂ।
ਹਾਂ, ਸਾਨੂੰ ਤਾਂ ਘਰੇ ਬੈਠੇ ਨੂੰ ਡਰ ਲੱਗੀ ਜਾਂਦਾ ਸੀ, ਅਸੀਂ ਪੁੱਛ ਲਿਆ। ਨਾਲੇ ਉਹ ਐਂ ਕਹਿੰਦਾ ਮੈਨੂੰ ਪਤਾ ਹੀ ਹੈ ਤੁਸੀਂ ਪੁਲਿਸ ਵਾਲਿਆਂ ਕੋਲ ਫਿਰਦੇ ਹੋ, ਜੇ ਪੁਲਿਸ ਵਾਲਿਆਂ ਕੋਲ ਗੱਲ ਪਹੁੰਚ ਗਈ ਤਾਂ ਆਪਦਾ ਹਿਸਾਬ ਲਾ ਲਓ ਮੁੰਡੇ ਦੀ ਲਾਸ਼ ਘਰੇ ਆਊਗੀ, ਤੁਸੀਂ ਕਿਉਂ ਪੁਲਿਸ ਵਾਲਿਆਂ ਕੋਲ ਫਿਰਦੇ ਹੋ? ਤਾਂ ਹੀ ਕਹਿੰਦੀ ਸੀਗੀ ਮੈਂ।
ਓ ਯਾਰ ਉਹ ਤਾਂ ਫੋਕੀਆਂ ਧਮਕੀਆਂ ਦਿੰਦੇ ਹੀ ਹੁੰਦੇ ਆ।
ਹਾਂ,
ਹੈਂ, ਜੇ ਆਪਾਂ ਪੁਲਿਸ ਵਾਲਿਆਂ ਕੋਲੇ ਨਾ ਜਾਵਾਂਗੇ ਤਾਂ ਇਹ ਜਿਹੇ ਫਿਰ ਹਰ ਰੋਜ਼ ਕਿਸੇ ਨੂੰ ਲੁੱਟ ਕੇ ਖਾ ਜਾਇਆ ਕਰਨਗੇ।
ਉਹਨਾਂ ਨੂੰ ਸਾਰਾ ਪਤਾ ਲੱਗ ਜੂ ਵੀ ਉਹ ਕਿੱਥੇ ਬੈਠੇ ਆ ਕਿੱਥੇ ਨਾ।
ਹਾਂ, ਤੁਸੀਂ ਤਾਂ ਉਹਨੂੰ ਐਂ ਫੋਨ ਲਾ ਲਿਆ ਚੱਕ ਕੇ ਜਿਵੇਂ ਚਾਚੇ ਮਾਮੇ ਕੋਲੇ ਗਿਆ ਹੁੰਦਾਗਾ, ਵੀ ਤੁਹਾਨੂੰ ਵੀ ਫਿਕਰ ਹੋਈ ਜਾਂਦੀ ਹੈ ਉਹਦੀ, ਕਮਾਲ ਹੋ ਗਈ।
ਤੂੰ ਥੋੜੀ ਜਿਹੀ ਠੰਡ ਰੱਖ। ਹਾਂ, ਇਹ ਨਹੀਂ ਦੀ ਭਾਈ ਰੋਣੋਂ ਹਟਦੀ। ਫਿਰ ਮੈਂ ਹਾਰ ਕੇ ਕਹਿੰਦਾ, ਮੈਂ ਕਿਹਾ ਲੈ ਮੇਰੀ ਕਰਾ ਗੱਲ ਉਹਨਾਂ ਨਾਲ।
ਹਾਂ,
ਹਾਂ, ਤਾਂ ਫੋਨ ਲਾ ਲਿਆ, ਨਹੀਂ ਮੈਂ ਤਾਂ ਲਾਉਂਦੀ ਨਾ।
ਪੈਸੇ ਮੰਗਦਾ ਉਹ 5 ਲੱਖ ਰੁਪਇਆ, ਕਹਿੰਦਾ ਪੈਸੇ ਦੇ ਜੋ ਮੁੰਡਾ ਸਹੀ ਸਲਾਮਤ ਘਰੇ ਪਹੁੰਚ ਜੂਗਾ, ਉਹ ਉਹਨੂੰ ਫੋਨ ਵੀ ਕਰੂਗਾ, ਆਪਾਂ ਨੂੰ ਥਾਂ ਦੱਸੂਗਾ ਵੀ ਕਿੱਥੇ ਜਾਣਾ ਕਿੱਥੇ ਨਹੀਂ। ਕੁਛ ਨਹੀਂ, ਤੁਸੀਂ ਨਾ ਪੁਲਿਸ ਨੂੰ ਵਿੱਚ ਪਾਓ, ਕੁਛ ਨਾ, ਆਪਾਂ ਪੈਸੇ ਦੇ ਆਉਣੇ ਉਹਨੂੰ।
ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਉਹਨੇ 50 ਲੱਖ ਦੀ ਗੱਲ ਕਰੀ ਹੈ।
ਸੁਣ ਲਾ,
ਹੈਂ, ਤੇਰੇ ਕੋਲੇ 5 ਲੱਖ ਕਿਹਾ ਉਹਨੇ?
ਨਹੀਂ, 50 ਲੱਖ ਹੀ ਕਿਹਾ ਸੀਗਾ, ਗਲਤੀ ਨਾਲ ਕਿਹਾ ਗਿਆ ਆਪਾਂ।
ਤੂੰ ਮੇਰੀ ਗੱਲ ਸੁਣ, ਤੂੰ ਹਜੇ ਠੀਕ ਨਹੀਂ, ਤੂੰ ਆਪਦਾ ਜਾ ਕੇ ਆਰਾਮ ਕਰ ਲੈ, ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਨਾ ਮੂਹਰੇ, ਅਸੀਂ ਆਪਦੇ ਆਪ ਗੱਲ ਕਰ ਲਾਂਗੇ, ਪੜਤਾਲ ਕਰ ਲਾਂਗੇ। ਪੁਲਿਸ ਵਾਲੇ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਕਢਾਈ ਜਾਂਦੇ ਆ, ਨੰਬਰ ਮੋਟਰਸਾਈਕਲ ਦਾ ਸਾਰਾ ਕੁਝ ਚੈੱਕ ਕਰੀ ਜਾਂਦੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਤੇ ਗੱਲਬਾਤ ਆਪਣੇ ਪਿੰਡ ਦੇ ਵਿੱਚ ਕਿਹੜੇ ਬੰਦੇ ਨਾਲ ਉਹਨੇ ਕੀਤੀ ਹੈ, ਠੀਕ ਹੈ, ਉਹ ਸਾਰਾ ਕੁਝ ਜਦੋਂ ਪਤਾ ਲੱਗ ਗਿਆ ਤੇ ਚੱਕ ਲੈਣਗੇ ਉਹਨੂੰ। ਨਾਲੇ ਮੇਰੀ ਗੱਲ ਸੁਣ ਮਾਂ, ਠੀਕ?
ਉਹੀ ਤਾਂ ਹੈ ਪੁੱਤ, ਨਾਲ ਇੱਕ ਜਾਣਾ ਨਹੀਂ ਫੜਿਆ ਜਾਊ। ਇਹ ਤਾਂ ਜਿੰਨੀ ਇਹਨਾਂ ਦੀ ਚੇਨ ਬਣੀ ਹੋਈ ਹੈ ਨਾ, ਇਹ ਤਾਂ ਸਾਰੇ ਪਲੇਂਜੇ ਚ ਆਉਣਗੇ।
ਹਾਂ, ਤੇ ਚੇਨ ਤੋਂ ਗੱਲ ਮੈਨੂੰ ਯਾਦ ਆਈ, ਪੁਲਿਸ ਵਾਲਿਆਂ ਨੇ ਮੈਨੂੰ ਐਂ ਕਿਹਾ ਵੀ ਭਾਈ ਜੇ ਨਾ ਤੁਹਾਡਾ ਹੁਣੀ ਹੁਣੀ ਕੇਸ ਨਿਬੜਿਆ, ਉਹਨਾਂ ਦੇ ਘਰੇ ਜਾਓ, ਉਹਨਾਂ ਦੇ ਘਰੇ ਗੱਲਬਾਤ ਕਰੋ।
ਹਾਂ,
ਪੁਲਿਸ ਵਾਲੇ ਕਹਿੰਦੇ ਸੀ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਤੁਹਾਡੇ ਨਾਲ ਚੱਲ ਵੜਦੇ ਆਂ, ਵੀ ਹੋ ਸਕਦਾ ਵੀ ਉਹਨਾਂ ਨੇ ਕੋਈ ਗੁੱਸੇ ਗੁੱਸੇ ਦੇ ਵਿੱਚ ਵੀ ਮੰਨ ਲਾ ਵੀ ਜ਼ਮੀਨ ਸਾਡੀ ਲੈ ਗਏ ਇਹ, ਤੇ ਗੁੱਸੇ ਦੇ ਵਿੱਚ ਆਹ ਏਡਾ ਵੱਡਾ ਕਦਮ ਚੱਕ ਲਿਆ ਹੋਵੇ।
ਹਾਂ ਹਾਂ, ਉਹੀ ਇਹ ਪੁਲਿਸ ਵਾਲਿਆਂ ਦਾ ਤਾਂ ਸ਼ੱਕ ਉਹਦੀ ਸਹੀ ਬੰਦੇ ਤੇ ਜਾਂਦੇ ਹੁੰਦੇ, ਉਹਨਾਂ ਨੂੰ ਤਾਂ ਪਤਾ ਹੁੰਦਾ ਹੈਗਾ, ਅਗਲੇ ਤਾਂ ਗੱਲਾਂ ਗੱਲਾਂ 'ਚੋਂ ਗੱਲ ਫੜ ਲੈਂਦੇ ਆ।
ਹਾਂ, ਹੁਣ
ਤੁਸੀਂ ਘਰੇ ਬੈਠੇ ਆਪਦੀਆਂ ਗੱਲਾਂ ਮਾਰੀ ਜਾਂਦੇ ਹੋ, ਜੇ ਉਹਨੂੰ ਪਤਾ ਲੱਗ ਗਿਆ ਵੀ ਆਪਾਂ ਇਹ ਸਾਰਾ ਕੁਝ ਕਰਨ ਜਵਾਕ ਨੂੰ ਕੁਝ ਕਰਤਾ, ਫਿਰ ਆਪਾਂ ਕੀ ਕਰਾਂਗੇ?
ਤੂੰ ਚੁੱਪ ਕਰ ਜਾ, ਠੀਕ ਹੈ?
ਤਾਂ ਮੁਰਦਾ ਬੋਲੂ ਕੱਫਣ ਪਾੜੂ, ਕੋਈ ਤਾਂ ਚੱਜ ਦੀ ਗੱਲ ਕਰ ਲਿਆ ਕਰ।
ਗੱਲ ਕੀ ਹੁੰਦੀ ਹੈ ਵੀ ਉਹਨਾਂ ਨੇ ਮੈਨੂੰ ਸਿੱਧੀ ਗੱਲ ਪੁੱਛੀ ਵੀ ਤੈਨੂੰ ਕਿਸੇ ਤੇ ਸ਼ੱਕ ਹੈਗਾ ਹੈ? ਤੂੰ ਵੀ ਤਾਂ ਉਹਦੇ ਮਾਂ ਨੂੰ ਕਹੀ ਦਿੱਤਾ ਸਵੇਰੇ ਵੀ ਯਾਰ ਕਿ ਤੂੰ ਤਾਂ ਨਹੀਂ ਚੁਕਾਤਾ। ਉਹਨਾਂ ਨੇ ਜਦੋਂ ਮੈਨੂੰ ਐਂ ਕਿਹਾ ਵੀ ਤੈਨੂੰ ਸ਼ੱਕ ਹੈਗਾ, ਮੈਂ ਤਾਂ ਸਿੱਧਾ ਉਹਨਾਂ ਦਾ ਨਾਮ ਲੈਤਾ। ਮੈਂ ਕਿਹਾ ਜੀ ਮੇਰਾ ਤਾਂ ਹੁਣੀ ਉਹਨਾਂ ਨਾਲ ਕੇਸ ਨਿਬੜਿਆ ਤੇ ਹੁਣ ਆਪਾਂ ਉਹਨਾਂ ਕੋਲੇ ਚੱਲਣਾ, ਤੇ ਪੁਲਿਸ ਵਾਲੇ ਨੂੰ ਮੈਂ ਫੋਨ ਕੀਤਾ ਵੀ ਉਹ ਆਉਂਦੇ ਹੋਣਗੇ, ਠੀਕ ਆ ਨਾ?
ਠੀਕ ਹੈ, ਚੱਲ ਕੋਈ ਨਹੀਂ ਪਤਾ।
ਨਾਲੇ ਕੁਛ ਨਹੀਂ ਹੁੰਦਾ, ਐਂ ਕਿਤੇ ਨਹੀਂ। ਉਹ ਮੁੰਡੇ ਨੂੰ ਐਡੇ ਵਾਲਾ ਹੁੰਦਾ ਨਾ, ਉਹ ਮੁੰਡੇ ਨੂੰ ਹੁਣ ਨੂੰ ਮਾਰ ਦਿੰਦਾ। ਉਹਨੂੰ ਸਿਰਫ ਪੈਸਿਆਂ ਦੀ ਭੁੱਖ ਆ, ਤੇ ਜੇ ਉਹਨੇ ਮੁੰਡੇ ਨੂੰ ਮਾਰਤਾ ਤਾਂ ਉਹਨੂੰ ਪੈਸੇ ਮਿਲਣੇ ਨਹੀਂ, ਠੀਕ ਆ ਨਾ?
ਮੰਮੀ, ਤੇਰੇ ਨਾਲ ਸਾਰੀ ਗੱਲ
ਉਹ ਤਾਂ ਪੈਸਿਆਂ ਤੱਕ ਪੁੱਤ,
ਹਾਂ
ਹੋਈ ਹੈ ਨਾ, ਕਿਵੇਂ ਬੋਲੀ ਜਾਂਦਾ ਸੀਗਾ ਉਹ।
ਫਿਰ ਉਹ ਹੁਣ ਕਿਹੜਾ ਆਪਣੇ ਭਾਈ ਮਾਮੇ ਦੇ ਪੁੱਤ ਲੱਗਦੇ ਆ ਵੀ ਆਪਾਂ ਤੋਂ ਪਰਿਵਾਰ ਦਾ ਹਾਲ ਚਾਲ ਪੁੱਛਣਗੇ, ਐਂ ਬੋਲਣਗੇ।
ਹਾਂ, ਗੱਲ ਸੁਣ ਲਾ, ਤੂੰ ਨਾ ਐਵੇਂ ਰੋ ਕੇ ਇੱਥੇ ਹੁਣ ਮੇਰੀ ਗੱਲ ਦਿਮਾਗ ਨਾ ਖਰਾਬ ਕਰ ਯਾਰ, ਜਾ ਵਗ ਜਾ ਯਾਰ, ਜਾ ਕੇ ਉੱਥੇ ਕੋਈ ਕੰਮ ਧੰਦਾ ਕਰ ਲਾ।
ਹਾਂ, ਜਾਂ ਪਾਣੀ ਦੀ ਘੁੱਟ ਲਿਆ ਕੇ ਦੇ ਨੀ।
ਹਾਂ
ਮੇਰੀ ਗੱਲ ਮੰਨ ਲਓ, ਹਜੇ ਵੀ ਨਾ ਜਾਓ ਪੁਲਿਸ ਵਾਲਿਆਂ ਕੋਲ, ਆਪਾਂ ਪੈਸੇ ਦੇ ਕੇ ਕੰਮ ਨਿਬੇੜਦੇ ਆਂ।
ਓ ਯਾਰ ਪੈਸੇ ਤਾਂ ਹੁਣ ਕਹਿ ਕੇ ਤਾਂ ਆਇਆਗਾ, ਆੜਤੀਏ ਕੋਲੇ ਵੀ ਜਾ ਆਇਆ, ਬੈਂਕ 'ਚ ਵੀ ਜਾ ਆਇਆ, ਅੱਧੇ ਪੈਸੇ ਤਾਂ ਗੱਡੀ ਦੇ ਵਿੱਚ ਪਏ ਆ।
ਨਹੀਂ, ਪੈਸੇ ਵੀ ਦੇਵਾਂਗੇ, ਪਰ ਅਗਲੇ ਨੂੰ ਤਾਂ ਮਾੜੀ ਮੋਟੀ ਅਕਲ ਆ ਜੇ ਵੀ ਗਾਹਾਂ ਨੂੰ ਕਿਸੇ ਨਾਲ ਹੋਰ ਨਾ ਇਹੋ ਜਿਹਾ ਪੰਗਾ ਲੈਣ। ਨਹੀਂ, ਇਹੋ ਜਿਹੇ ਨਾ ਹੌਸਲੇ ਵੱਧ ਜਾਂਦੇ ਆ ਵੀ ਇੱਥੋਂ ਇਹਨਾਂ ਤੋਂ ਤਾਂ ਅਸੀਂ ਪੈਸੇ ਲੈ ਲਏ, ਠੀਕ ਹੈ, ਮੁੜ ਕੇ ਗਾਹਾਂ ਕਿਸੇ ਹੋਰ ਗਰੀਬ ਦਾ ਘਰ ਪੱਟਣਗੇ।
ਉਹੀ ਤਾਂ ਇਹਨੂੰ ਮੈਂ ਸਮਝਾਈ ਨਾ, ਠੀਕ ਹੈ? ਹੁਣ ਉਹਦੇ ਨਾਲ ਹੋਊਗੀ ਬਹੁਤ ਬੁਰੀ, ਇੱਕ ਵਾਰੀ ਕੇਰਾ ਹੱਥ ਲੱਗ ਜਾਣ ਦੇ। ਤੂੰ ਫਿਕਰ ਨਾ ਕਰ, ਜਵਾਕ ਆਪਣਾ ਸਹੀ ਸਲਾਮਤ ਆ। ਤੈਨੂੰ ਕੱਲੀ ਨੂੰ ਫਿਕਰ ਨਹੀਂ ਹੈਗੀ, ਸਾਨੂੰ ਵੀ ਫਿਕਰ ਆ ਜਵਾਕ ਦੀ।
ਜੇ ਤੁਹਾਨੂੰ ਫਿਕਰ ਹੁੰਦੀ ਨਾ ਤਾਂ ਤੁਸੀਂ ਪੁਲਿਸ ਨੂੰ ਨਾ ਦੱਸਦੇ, ਪੈਸੇ ਦੇ ਕੇ ਪਰੇ ਕਰਦੇ।
ਸੁਣ ਲੈ ਨੀ।
ਉਹ ਪੁਲਿਸ ਬਣਾਈ ਕਾਹਦੇ ਵਾਸਤੇ, ਐਵੇਂ ਬਕਵਾਸ ਕਰੀ ਜਾਨੀ ਆ ਹੈ?
ਹਾਂ, ਜੇ ਭਲਾ ਸਾਨੂੰ ਫਿਕਰ ਸੀ ਤਾਂ ਹੀ ਪੁਲਿਸ ਕੋਲੇ ਗੱਲ ਕੀਤੀ ਹੈ। ਹਾਂ, ਸੁਣ ਲੈ ਇਹਦੀਆਂ ਥੋਥੇ ਦਿਮਾਗ।
ਗਵਰਨਮੈਂਟ ਵੀ ਫਿਰਦੀ ਹੈਗੀ ਇੱਥੇ, ਪੁਲਿਸ ਪੁਲਿਸ ਲਾ ਰੱਖੀ ਹੈਗੀ।
ਇਹ ਤਾਂ ਪੁੱਤ ਜਮਾਂ ਥੋਥੇ ਦਿਮਾਗ ਦੀ ਹੈ, ਆਪਦੀ ਗੱਲ ਤੇ ਅੜੀ ਰਹਿੰਦੀ ਹੈ, ਦੂਜੇ ਦੀ ਗੱਲ ਨਹੀਂ ਸੁਣਦੀ।
ਤੂੰ ਮਾਂ ਖੜੀ ਹੋ, ਆ ਚੱਲੀਏ ਆਪਾਂ ਉੱਥੇ ਉਹਨਾਂ ਨਾਲ ਚੱਲ ਕੇ ਦੋ ਹੱਥ ਕਰਕੇ ਆਈਏ, ਪੁੱਛ ਕੇ ਆਈਏ ਉਹਨੂੰ ਵੀ ਹਾਂ ਚੱਲ ਤੂੰ ਕੇਸ ਤਾਂ ਹਾਰ ਗਿਆ, ਤੂੰ ਇਸ ਨਾਲ ਇਸ ਤਰੀਕੇ ਨਾਲ ਬਦਲਾ ਲਏਂਗਾ ਸਾਡੇ ਤੋਂ? ਜੇ ਟੱਕਰਨਾ ਸੀ ਸਿੱਧਾ ਮੈਨੂੰ ਟੱਕਰਦਾ।
ਚੱਲ ਤੇ ਜਾਂ ਮੈਨੂੰ ਮਾੜੀ ਬਲੱਡ ਦੀ ਗੋਲੀ ਦੇ ਦੇ, ਮੈਥੋਂ ਫਿਰ ਜ਼ਿਆਦਾ ਬੋਲਿਆ ਜਾਂਦਾ ਗਾ, ਮੇਰਾ ਉਹ ਪੜਾਕਾ ਪਈ ਜੂਗਾ। ਹਾਂ।